ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਚੱਲੇ ਬਿਲਗੇ ਨੂੰ, 25 ਤਰੀਕ ਦਿੱਤੀ ਵੀ ਸੀ। ਬਾਪੂ ਵੀ ਘਰੇ ਚੱਲਿਆ।
ਸਤਿ ਸ੍ਰੀ ਅਕਾਲ।
ਨਹੀਂ ਫਿਰ ਦੇਖਦੇ ਆ, ਬਾਪੂ ਦਾ ਦਿੱਲੀ ਵਾਲਾ ਡੇਰਾ ਲਵਾ ਦਾਂਗੇ ਜੇ ਜ਼ਿਆਦਾ ਤੰਗ ਕਰੂੰਗੇ।
ਮੈਂ ਤਾਂ ਲਾਉਣੀ ਪਊ।
ਜੇ ਮੰਨ ਗਏ ਤਾਂ ਠੀਕ ਆ। ਕੰਮ ਲੇਟ ਹੋ ਗਿਆ।
ਕਤੀ ਜੀ?
9:30, 10 ਵੱਜ ਗਏ, 8 ਕੁ ਵਜੇ ਤੁਰਨਾ ਚਾਹੀਦਾ ਜਿਹੜਾ 10 ਵਜੇ ਨੂੰ ਪੁੱਜ ਜਾਵੇ।
9 ਵਜੇ ਕਿਹਾ ਤਾਂ ਤੁਸੀਂ 9:30 ਵਜੇ ਤੁਰਨਾ।
ਉੱਥੇ ਟਾਈਮ ਲੱਗ ਗਿਆ ਥੋੜਾ ਜਿਹਾ ਭੋਲੂ ਗੱਲ। ਹੁਣ ਇਹਨੇ ਭੋਲੂ ਵਜੇ ਤਿਆਰ ਹੁੰਦਾ, ਰੋਟੀ ਪਾਣੀ ਖਾਂਦਾ, ਦੇਖਦੇ ਆ।
ਬਾਬਾ ਚੱਲਦੇ।
ਤੈਨੂੰ ਪਤਾ ਰੋਟੀ ਵੀ ਉਹ ਚਾਰ ਟਾਈਮ ਖਾਂਦਾ। ਇੱਕ ਟਾਈਮ ਦੀ ਬਣਾ ਕੇ ਲਈ ਜਾਈਏ। ਮੈਂ ਕਹਿੰਦਾ ਇਹਨੂੰ ਬਿਲਗੇ ਵਾਲਿਆਂ ਕੋਲ ਛੱਡ ਕੇ ਆਉਂਦੇ ਆ।
ਤਾਂ ਜੀ। ਨਾਲੇ ਰੋਟੀ ਵੀ ਚਾਰ ਟਾਈਮ ਦੀ ਖਿਲਾਉਣਗੇ।
ਉਹਨੂੰ ਪਤਾ ਤਾਂ ਲੱਗੂ ਜੇ ਇਹਨੇ 4-5 ਵਜੇ ਤੜਕੇ ਉੱਠ ਕੇ ਰੋਟੀ ਮੰਗ ਲੇ ਕਰਨੀ ਉਹਨਾਂ ਤੇ।
4 ਵਜੇ ਵੀ ਕਿੱਥੇ ਤਾਂ ਜੀ, ਮੈਨੂੰ ਲੱਗਦਾ 3 ਵਜੇ ਦੇ ਪਹਿਲਾਂ ਉੱਠਦੇ ਹੋਣੇ।
ਉੱਠਦਾ 3 ਵਜੇ ਖੜਦਾ, ਰੋਟੀ ਤਾਂ 5-6 ਵਜੇ ਖਾਊਂਗਾ ਪਹਿਲੀ।
ਹੂੰ।
ਕੋਈ ਹੱਦ ਆ ਵੀ ਉਹਨੂੰ ਕਹਿਣਾ ਪਾਠ ਕਰੀ ਜਾ ਆਪਣਾ, ਰੋਟੀ ਪਾਣੀ ਖਾਈ ਜਾ। ਇਹਦਾ
ਫਿਰ ਤਾਂ ਉਹਨੂੰ ਮੌਜ ਆ, ਪਾਠੀ ਮੁਫਤੀ ਮਿਲ ਗਈ।
ਪਾਠੀ ਤਾਂ ਮਿਲ ਜਾਣਾ, ਪਰ ਰੋਟੀਆਂ ਵੀ ਦੇਖ ਲੈ, ਇਹਨੇ 5 ਵਜੇ ਉੱਠ ਕੇ ਮੰਗਣ ਲੱਗ ਜਾਣਾ।
ਹਾਜ਼ਰੀ।
ਹਾਜ਼ਰੀ ਲਿਆਓ ਜੀ। ਦੋ ਕੁ।
ਮਾਰ ਦਿੱਤਾ ਉਹਨੂੰ।
ਬੁਲਾ ਦਿੰਦੇ ਆ।
ਕੋਈ ਨਹੀਂ ਆਉਂਦਾ, ਇਹਨੇ ਰੋਟੀ ਖਾਂਦਾ ਤਾਂ ਉਹ। ਬਾਕੀ ਇੱਕ ਹਰਮਨ ਨੂੰ ਚੱਕਣਾ ਵੀਰ ਦੁਆਰਾ ਰਸਤੇ 'ਚੋਂ।
ਹੂੰ।
ਅੱਜ ਅਸੀਂ ਪੰਜੇ ਜਣੇ ਆ, ਦੇਖਦੇ ਆ ਕਿਆ ਕਹਿੰਦੇ ਆ, ਕਿਆ ਲਾਰਾ ਮਿਲਦਾ, ਕਿ ਰੱਖਿਆ ਵਾ ਕੁਛ ਕਿ ਨਹੀਂ, ਕਿ ਉਹੀ ਲਿਖਾਈ ਜਾਉਂਗੇ ਵੀ ਆ ਤੁਹਾਡਾ ਇਹ।
ਹਾਂਜੀ। ਕੋਈ ਹੋ ਰਹੇ ਹੈ।
ਬਾਕੀ ਜਾ ਕੇ ਪਤਾ ਲੱਗੂ। ਹੁਣ 15 ਦਿਨ ਹੋ ਗਏ ਨੂੰ ਆਪਾਂ ਨੂੰ, 10 ਤਰੀਕ ਨੂੰ ਗਏ ਤੇ ਆਪਾਂ, ਅੱਜ 25 ਹੋ ਗਈ,
ਹਾਂਜੀ। ਹੂੰ।
25 ਹੋ ਗਈ ਅੱਜ।
15 ਦਿਨ।
ਇੱਕ ਨੂੰ ਦੋ ਨੂੰ ਕਿਹਾ ਤਾਂ ਉਹਨਾਂ ਨੇ ਕਿ ਹਫ਼ਤੇ ਤੱਕ ਫਿਰ ਤੁਹਾਡਾ 25 ਦੇ ਬਾਅਦ ਇੱਕ ਦੋ ਨੂੰ ਮਿਲ ਜੂਗਾ ਰੰਗ ਹੋ ਕੇ।
ਚੱਲ ਇੱਕ ਦੋ ਨੂੰ ਨਹੀਂ, ਪੰਜ ਚਾਰ ਨੂੰ ਮਿਲ ਜਵੇ। ਬਾਕੀ ਦੇਖਦੇ ਆ ਜਾ ਕੇ ਹੁਣ।
ਜਾ ਕੇ ਪਤਾ ਲੱਗੂ ਉਹ ਤਾਂ ਜੀ, ਕੁਛ ਹੈ ਕਿ ਨਹੀਂ।
ਹੈਂ, ਉਹੀ ਕਹਿੰਦਾ ਮੈਂ,
ਹਾਂਜੀ।
ਹਰਸ਼ ਵੀਰਾਂ ਦਾ ਮਿਲਣਾ 25 ਨੂੰ।
ਅਗਲੀ।
ਹਾਂ, 25 ਨੂੰ ਧਰਿਆ ਉਹਨਾਂ ਨੇ, ਕੱਲ 20 ਨੂੰ ਉਹਨਾਂ ਦਾ ਮਿਲ ਜਾਣਾ ਟਾਈਮ ਤੇਰਾ ਆਪਣੇ ਦਾ ਹੀ ਚੱਕਰ ਆ। ਦੇਖ ਲਾ ਵੀ 5 ਮਹੀਨੇ ਹੋ ਗਏ, ਟਾਈਮ ਦਾ ਪਤਾ ਲੱਗਿਆ।
ਚਲੋ।
ਅੱਜ 25 ਤਰੀਕ ਆ, ਅੱਜ ਦੇ ਦਿਨ ਗਏ ਤੇ,
ਹੂੰ। ਅੱਜ ਸਾਈ ਦੇ ਕੇ ਆਏ ਤੇ ਜਦ
ਅੱਜ ਹੋ ਗਈ।
ਅੱਜ ਦੇ ਦਿਨ ਸਾਈ ਦੇ ਕੇ ਆਏ ਤੇ 25 ਫਰਵਰੀ ਨੂੰ,
ਫਰਵਰੀ ਚ।
25।
5 ਮਹੀਨੇ ਹੋ ਗਏ। ਟਾਈਮ ਦਾ ਪਤਾ ਹੀ ਨਹੀਂ ਲੱਗਿਆ, ਸ਼ੈੱਡ ਕਰਕੇ ਨਹੀਂ ਟਾਈਮ ਦਾ ਪਤਾ ਲੱਗਿਆ। 3 3.5 ਮਹੀਨੇ ਤਾਂ ਲੇਬਰ ਲੱਗੀ ਰਹੀ।
ਲੰਘੀ ਜਾਂਦਾ। ਇਹ ਤਾਂ ਲੰਘੀ ਜਾਂਦਾ ਕੰਮ, ਚੱਲੀ
ਹੈਂ,
ਹੂੰ।
ਜਾਂਦਾ ਇਹ ਤਾਂ।
ਨਹੀਂ ਚੱਲੀ ਤਾਂ ਜਾਂਦਾ, ਉਹੀ ਕਹਿੰਦਾ ਵੀ 3.5 ਮਹੀਨੇ ਤਾਂ ਲੇਬਰ ਲੱਗੀ ਰਹੀ, ਤੇ ਲੇਬਰ ਲੱਗਣੀ ਕਰਕੇ ਟਾਈਮ ਦੇ ਨਹੀਂ ਪਤਾ ਲੱਗਿਆ ਕਦ ਲੰਘ ਗਿਆ।
ਸਾਹੀ ਨਹੀਂ ਆਇਆ। ਇਹਦੇ ਤੇ ਸਾਹੀ ਨਹੀਂ ਆਇਆ।
ਨਹੀਂ ਤਾਂ ਪਹਿਲਾਂ ਵੀ ਗੇੜਾ ਮਾਰਿਆ ਆਉਣਾ ਤਾਂ।
ਟਾਈਮ ਨਹੀਂ ਕੱਢਦਾ। 15 ਦਿਨ ਤਾਂ ਗੇੜਾ ਮਾਰੇ ਨੂੰ ਹੋ ਗਏ, ਪਤਾ ਲੱਗਿਆ ਕੱਲ ਲੰਘ ਗਿਆ। 15 ਦਿਨ ਲੰਘ ਗਏ, ਦੇਖ ਲੈ ਗੇੜਾ ਮਾਰੇ ਨੂੰ।
ਹਾਂ
10 ਤਰੀਕ ਨੂੰ ਗਏ ਤੇ ਅੱਜ 25 ਹੋ ਗਈ।
ਹਾਂ, 25 ਹੋ ਗਈ।
ਟਾਈਮ ਦਾ ਨਹੀਂ ਪਤਾ ਲੱਗਦਾ। ਕਹਿੰਦਾ ਜੇਲਰ ਨੂੰ ਕਿਆ ਪਤਾ ਲੱਗਣਾ ਟਾਈਮ ਦਾ, ਟਾਈਮ ਦਾ ਕੈਦੀ ਨੂੰ ਪਤਾ ਲੱਗੂ ਕਿ ਕਿਹੜਾ ਲੰਘਦਾ ਇੱਕ ਇੱਕ ਦਿਨ।
ਉਹਨੂੰ ਲੱਗਦਾ ਜਿਹੜਾ
ਵਿਹਲੇ ਬੈਠਿਆਂ ਨੂੰ ਕਿਆ ਪਤਾ ਲੱਗਣਾ, ਇੱਧਰ ਨੂੰ ਲੰਘ ਗਏ ਕਦੇ ਇੱਧਰ ਨੂੰ ਲੰਘ ਗਏ ਘੁੰਮਣ। ਹਾਂ,
ਚੱਲੀ ਜਾਂਦਾ।
ਆਉਂਦਾ ਤਾਂ ਆਇਆ ਕਿ ਨਹੀਂ?
ਦੇਖ ਲੈਂਦੇ ਆ ਜੀ।
ਚੱਲ ਬੁਲਾ ਤਾਂ ਮਾਰ ਹਾਕ।
ਮਾਰ।
ਠੀਕ।
ਮੈਂ ਵੀ ਹੁੰਦਾ ਕਿ ਨਹੀਂ ਤਾਇਆ?
ਹੋਰ ਜੀ।
ਹੂੰ ਘਾਹ ਜਾ ਨਹੀਂ ਦੇਖ ਲਾ ਫਿਰ।
ਅਸੀਂ ਤਾਂ ਜੱਦੇ ਤਿਆਰ ਖੜੇ।
ਪਰ ਰੋਟੀ ਖਾਂਦਾ ਉਹ।
ਹੂੰ।
ਉਹਨਾਂ ਤੋਂ ਖਿਲਾਉਂਗੇ ਬ੍ਰੈਡ ਪਕੌੜੇ ਰਸਤੇ 'ਚ ਉਹ।
ਹਾਂਜੀ।
ਹੁਣ ਕਾਹਦੀ ਟੈਨਸ਼ਨ?
ਆ ਗਏ।
ਉਹ ਹੁਣ ਵੀ ਰੋਟੀ ਦੀ ਟੈਨਸ਼ਨ ਆ। ਪੁਲ ਤੇ ਲੈ ਕੇ ਲੁਧਿਆਣੇ ਤੱਕ ਲੰਗਰ ਹੀ ਲੰਗਰ ਆ ਸਿਰੇ ਤੱਕ।
ਖਾਈ ਆ ਭਾਈ ਉਹ ਕਿਆ ਪਤਾ ਜਿਹੜੇ ਘਰ ਤੇ ਰੱਜ ਕੇ ਜਾਵੇ ਤਾਂ ਫਿਰ ਸਭ ਤੋਂ ਮਿਲੀ ਜਾਂਦਾ, ਜੇ ਘਰ
ਅੱਛਾ।
ਹਾਂ, ਇਹ ਤਾਂ ਹੈ ਨਾ, ਅਸੀਂ ਵੀ ਰੋਟੀ ਤਾਂ ਖਾ ਲਈ।
ਤੇ ਭੁੱਖਾ ਚਲੇ ਜਾ
ਜੇ ਘਰ ਤੇ ਭੁੱਖਾ ਚਲੇ ਜਾਵੇ, ਭੁੱਖਾ ਹੀ ਆਉਂਦਾ ਫਿਰ।
ਭੁੱਖਾ ਹੀ ਰਹਿੰਦਾ, ਰਿਸ਼ਤੇਦਾਰੀ ਚਲੇ ਜਾਈ ਜੇ ਤਾਂ ਨਾ ਕਹਿਤੀ ਸਤਿ ਸ੍ਰੀ ਅਕਾਲ ਆ।
ਉਹ ਤਾਂ ਆਪ ਕਹਿੰਦਾ ਵੀ ਕਿਹੜਾ ਪਕਾਉਂਗਾ, ਚੱਲ ਨਾ ਹੀ ਠੀਕ ਆ।
ਹਾਂ,
ਉਹ
ਹਾਂ ਜੀ।
ਰੋਟੀ ਦਾ ਜ਼ਰੂਰੀ ਆ ਪਹਿਲਾਂ ਪੈ
ਪਹਿਲਾਂ ਲਾਜ ਰੋਟੀ ਖਾ ਕੇ ਜਾਓ ਘਰ
ਅਸੀਂ ਵੀ ਖਾ ਲਈ ਰੋਟੀ ਤਾਂ।
ਦੋ ਦੋ ਰੋਟੀਆਂ ਖਾ ਲਈਆਂ, ਹੁਣ ਆਰਾਮ ਹੈ।
ਤੇ।
ਦੂਈ ਵਾਰੀ ਖਾਧੀ ਹੋਣੀ।
ਆਏ ਤਾਂ ਤੀਹ ਵਾਰੀ ਖਾ ਲਈ, ਤੀਹ ਵਾਰੀ ਖਾਣੀ ਵਾਰੀ ਕੀ ਕੀ ਕਰਕੇ ਖਾਧੀ ਆ।
ਅਸੀਂ ਹੱਥ ਦੇ ਦੇ ਇਹਨੂੰ ਬਾਪੂ ਨੂੰ, ਮੈਂ ਤੇਰੀ ਵੇ ਭੋਲੂ ਨੂੰ ਛੱਡ ਕੇ ਆਉਂਦੇ ਉੱਥੇ ਵੀ ਭਾਈ ਤੇਰਾ ਕਾਕੰਡਾ ਅਸੀਂ ਕਰੀ ਜਾਉਂਗੇ ਸਾਰਾ ਕੁਝ, ਵੀ
ਹਾਂ।
ਹੂੰ।
ਅੱਛਾ, ਹਾਂ,
ਤੂੰ ਬੈਠ। ਪਤਾ ਕਾਹਤੇ ਜਦ 5 ਵਜੇ ਰੋਟੀ ਮੰਗਣੀ ਉਹਨੇ ਕਹਿਣਾ ਹਾਂ ਇਹ ਕਿਹੜਾ ਟਾਈਮ ਆ ਜੀ ਰੋਟੀ ਦਾ।
ਤੜਕੇ ਨੂੰ ਫਿਰ 11 ਵਜੇ, ਫਿਰ 4 ਵਜੇ, ਫਿਰ ਚੱਲਾਂਗੇ।
ਉਹ ਵੀ ਕਹਿੰਦਾ ਉਹਨੇ ਹੱਥ ਬੰਨਣੇ ਬਾਈ ਲੈ ਜਾਓ, ਸਾਤੇ ਰੋਟੀ ਨਹੀਂ ਖਿਲਾ ਹੁੰਦੀ ਇਹਨੂੰ। ਚਲਿਏ ਫਿਰ,
ਚੱਲ
ਚਲੋ ਜੀ।
ਚੱਲ ਦੇਖੀਏ ਗਾਂ ਹਰਮਨ ਨੂੰ ਬਿਠਾ ਲੈਂਦੇ ਫਿਰ।
ਚਲੋ।
ਨਾ ਵੀ ਚੱਲ ਪਏ ਹੈ।
ਹਾਂ ਜੀ। ਆ ਗਈ 25 ਤਰੀਕ ਫੇਰ।
ਉਹੀ ਤਾਂ ਮੈਂ ਹੱਥ ਤੇ ਘਰ ਤੇ ਤੁਰਨ ਲੱਗਿਆ, ਪਤਾ ਹੀ ਨਹੀਂ ਲੱਗਿਆ ਅੱਜ ਦੇ ਦਿਨ ਗਏ ਤੇ ਆਪਾਂ 5 ਮਹੀਨੇ ਪਹਿਲਾਂ ਜਿੱਦਣ ਆਪਾਂ ਸਾਈ ਦੇ ਕੇ ਆਏ ਤੇ 25 ਫਰਵਰੀ ਨੂੰ ਗਏ ਤੇ
ਹਾਂ ਜੀ। ਹਾਂ, ਜਾਂ ਕਹਿੰਦੇ ਤੇ 5 ਮਹੀਨੇ ਪਏ ਆ ਹਜੇ।
ਵੀ 3 ਮਹੀਨੇ ਪਏ ਆ ਜਾਂ 3 ਕਹਿੰਦੇ ਤੇ ਇਹ।
ਹਾਂ, ਲੰਘ ਗਏ।
ਹੁਣ ਦੇਖ ਲੈ ਵੀ ਤੂੰ ਪਤਾ ਲੱਗਿਆ 5 ਲੰਘ ਗਏ, 3 ਤਾਂ ਇੱਕ ਪਾਸੇ ਰਹੇ।
ਜਾਂ ਕਹਿੰਦੇ ਤੇ ਹਜੇ ਟਾਈਮ ਕਿਵੇਂ ਆਊਗਾ।
ਟਾਈਮ ਕਿਵੇਂ ਆਊਗਾ? ਮੈਂ ਹੱਥ ਦਾ ਬਾਪੂ ਨੂੰ ਮੈਂ ਕੱਪੜੇ ਪਾ ਲਾ ਭਾਈ ਤੈਨੂੰ ਛੱਡੇ ਆਉਂਦੇ ਆ।
ਹਾਂ, ਵੀ ਜੇ ਨਹੀਂ ਮੰਨਦੇ ਹੁਣ।
ਅੱਜ ਦੇਖ ਲੈਣਾ ਨਹੀਂ ਵੀ ਅਗਲੀ ਵਾਰੀ ਦੀ ਬਾਪੂ ਛੱਡਿਆ ਆਉਣਾ।
ਹਾਂ, ਉਹ ਕਹਿੰਦੇ ਤਾਂ ਹੈਗੇ ਤੇ ਵੀ
ਉਹ
ਬਾਬਾ ਜੀ ਦੀ ਤਿਆਰੀ
ਬੋਲਦਾ ਨਹੀਂ ਹੈਗੇ, ਦੋਵੇਂ ਪਿੱਛੇ ਬੈਠੇ ਚੁੱਪ ਕਰੀ ਬੈਠਾ ਤੇ ਭੋਲੂ ਵੀ।
ਹਾਂ,
ਅੱਗੇ ਛੱਡਿਆ ਹੋਣਾ, ਅੱਗੇ ਛੱਡਿਆ ਹੋਣਾ।
ਹੈਂ? ਅੱਗੇ ਹਟਿਆ ਤਿਆਰੀ ਹੋਵਾ ਉੱਥੇ ਗਏ।
ਹੋਰ ਕਿਆ,
10 ਦਿਨ ਲਾਉਣੇ ਪੈਣੇ ਆ।
ਇੱਕ ਤਾਂ ਤੌਲੀਆ ਕਸ਼ਹਿਰੇ ਲੈ ਕੇ ਦੇ ਦੀ ਉੱਥੇ ਤੇ ਬਸ। ਹੋ।
ਬਾਬਾ ਜੀ ਦਾ ਕੰਮ ਹੋ ਗਿਆ ਹੈ ਉਹ ਵੀ।
ਹਾਂ, ਨਹੀਂ ਪਹਿਲਾਂ ਦੱਸ ਦੇ ਘਰ ਤੇ ਲਿਆਉਂਦੇ।
ਇੱਕ ਦੇ ਲਾਂਬੀਆਂ ਦਾ ਲਿਆਉਣਾ ਤਾਂ ਗਲਤੀ ਹੋ ਗਈ।
ਇਹ ਤਾਂ ਜ਼ਰੂਰੀ ਹੈ।
ਅੰਬੀ।
ਆਪਣਾ ਬੇਟਾ ਜੁੱਪੀ ਜਾਂਦਾ।
ਅੰਬੀਆਂ ਤਾਂ ਹੁਣ ਮੁੱਕ ਗਈਆਂ, 2-4 ਦਿਨ ਦੀ ਖੇਲ ਹੋਰ ਅੰਬੀਆਂ ਦੀ, ਅੰਬੀਆਂ ਸਮਾਪਤ ਆ ਹੁਣ।
ਹਾਂ ਹਾਂ, ਅੰਬੀ ਤਾਂ।
ਛੱਡਿਆ ਹੋਣਾ ਅੱਜ ਤਰਨਵੀਰ ਵੀ ਛੱਡ ਕੇ ਆਉਣਾ।
ਮੈਂ ਕਹਿੰਦਾ ਤੁਹਾਨੂੰ ਤਿੰਨਾਂ ਨੂੰ ਛੱਡ ਕੇ ਆਉਂਦਾ
ਆਪਾਂ ਤਿੰਨੇ ਜਣੇ ਆਏ ਨੇ ਤਾਈ।
ਚੱਲ ਠੀਕ ਆ,
ਵੀ ਤਿੰਨੇ ਟਾਸ ਪਾ ਲਓ।
ਨਹੀਂ, ਵਧੀਆ ਵਧੀਆ।
ਹੋਰ ਕਿਆ।
ਚੱਲ ਦੇਖਦੇ ਆ ਜਾ ਕੇ
ਮੈਂ ਕਿਹਾ ਵਧੀਆ।
ਕਿਆ ਬਣਦਾ। ਆ ਗਿਆ ਭਾਰਤਮਾਲਾ ਪ੍ਰੋਜੈਕਟ। ਯਾਰ ਰੋਡ ਬਣੀ ਵੀ ਹੁੰਦੀ ਆਪਾਂ ਸਿੱਧਾ ਉੱਥੇ ਕੋਲ ਜਾ ਕੇ ਵੱਜਣਾ ਤਾਂ।
ਹਾਂ, ਅਸੀਂ ਇਹ ਮੋਟਰਸਾਈਕਲ ਤੋਂ ਲੈ ਜਾਂਦੇ ਆ ਇਹਦੇ ਪਰ ਬੁਲਟ ਚਮਕੌਰ ਉਤਰਦਾ ਜਾ ਕੇ, ਇੰਨਾ ਬਣਿਆ ਹੋਇਆ ਵਿੱਚ ਵਿੱਚ ਟੋਟੇ ਇਹ।
ਹਾਂ ਆਵਾਂ ਇਹ ਤਾਂ ਬਣੇ ਵੇ ਆ।
ਹਾਂ, ਜਾਣੀ ਜਿਹੜੇ ਪਿੰਡਾਂ ਵਾਲੇ ਆ ਉਹਨਾਂ ਨੂੰ ਪਤਾ ਵੀ ਕਿੱਥੇ ਕੁ ਉਤਰਦੇ ਆ ਗਾ ਫੇਰ।
ਹਾਂ, ਨਹੀਂ ਤਾਂ ਜੇ ਚੜ ਕੇ ਕਿਤੇ ਉਤਰੇ ਨਾ ਹੋਇਆ ਔਖਾ ਹੋ ਜੂ।
ਨਾ ਅਸੀਂ ਬੁਲਟ ਇੱਥੇ ਦੇ ਵਿੱਚ ਦੀ ਚੜਾ ਲੈ ਜਾਂਦੇ ਆ, ਚਮਕੌਰ ਤਾਰ ਦੀ ਤੇ ਜਾ ਕੇ ਕੰਮ। ਹਾਂ ਜੀ, ਵਿੱਚ ਟੋਟੇ ਬਣੇ ਹੋਏ ਆ ਨਾ, ਜਿਵੇਂ ਆਹ ਰਹਿੰਦਾ ਅੱਗੇ ਵਿੱਚ ਵਿੱਚ ਰਹਿੰਦੇ ਆ ਹਜੇ ਬਸ ਬਣੇ ਹੋਏ।
ਦੇਖ ਲੈ ਕਿੱਡੇ ਕਿੱਡੇ ਪੁਲ।
ਨਹੀਂ, ਮੈਂ ਕਹਿੰਦਾ ਚਲਾ ਲੈਣਗੇ ਸਾਲ ਤੱਕ ਇਹ ਪ੍ਰੋਜੈਕਟ।
ਮੈਨੂੰ ਤਾਂ ਲੱਗਦੀ ਨਹੀਂ, ਹਲੇ ਕੰਮ ਰੁਕਿਆ ਪਈ ਲੱਗਦਾ ਮੈਨੂੰ ਜ਼ਿਆਦਾ ਇਹਨਾਂ ਦਾ।
ਨਾ ਨਾ, ਮੇਨ ਤਾਂ ਚੱਲੇ ਪੈਣਾ ਬਸ ਵੀ ਜਿਹੜੇ ਆਲੇ ਦੁਆਲੇ ਚੜਾਉਣੇ ਆ ਇਹਦੇ ਪਰ, ਉਹਨਾਂ ਦਾ ਚੱਲਦਾ ਹਜੇ ਗਾਹ ਜਿਹਾ।
ਚੱਲ ਦੇਖਦੇ ਆ। ਲੈ ਵੀ ਪਹੁੰਚ ਗਏ, ਬਿਲਗੇ ਵਾਲਾ ਸਟਿੱਕਰ ਹੈ। ਦੇਖਦੇ ਆ ਹੁਣ ਕਿਆ ਆਸ਼ਵਾਸਨ ਮਿਲਦਾ ਉਹਦੇ ਗਾਣੇ।
2-2.5 ਘੰਟਿਆਂ ਬਾਅਦ ਪਹੁੰਚ ਗਏ।
2 ਘੰਟੇ ਲੱਗ ਜਾਂਦੇ ਪੂਰੇ।
2 ਘੰਟੇ 15 ਕੁ ਮਿੰਟ, 10।
ਉਹ ਤਾਂ ਚਲ ਊਂ 10 ਮਿੰਟ ਕਦੇ ਪੁਲਿਸ ਵਾਲਿਆਂ ਨੇ ਰੋਕ ਲਈ ਉੱਥੇ, ਕੋਈ ਟ੍ਰੇਨ ਆ ਗਈ।
ਓਏ ਤੇ 2 ਘੰਟੇ।
ਨਹੀਂ ਤਾਂ ਪ੍ਰੋਪਰ 2 ਘੰਟੇ ਵੀ ਨਹੀਂ ਹੈਗੇ, 2 ਤੇ 5-10 ਮਿੰਟ ਉਰੇ ਹੀ ਪੁੱਜ ਹੋ ਜਾਂਦਾ।
ਆ ਜੇ ਚੱਜ ਨਾਲ ਹੀ।
ਹਾਂ।
ਨਹੀਂ ਤਾਂ ਚੰਡੀਗੜ੍ਹ ਵਾਂਗ ਤਾਂ ਪੁਲਿਸ ਵਾਲੇ ਮਿਲਦੇ ਆ ਉਰੇ।
ਉਹ ਤੇ ਜਦੇ ਨਾਕਾ ਲੱਗਿਆ ਵਾ, ਲਿਆਓ ਜੀ ਕਾਗਜ਼।
ਹਾਂ,
ਹਾਂ।
ਜ਼ਿਆਦਾ ਲੱਗਦੇ ਇੱਧਰ ਨਾਕੇ।
ਇੱਧਰ ਨਾਕੇ ਬਹੁਤ ਲੱਗਦੇ ਆ।
ਆਪਣੇ ਏਰੀਏ ਦਾ ਕੋਈ ਨਹੀਂ ਨਾਕਾ ਮਿਲਦਾ।
ਹਾਂ, ਆਪਣੇ ਕਹਿੰਦਾ ਕੋਈ ਰੋਕਦਾ ਹੀ ਨਹੀਂ ਹੈਗਾ।
ਮੈਂ ਲਾਇਸੈਂਸ ਤਾਂ ਕਿਸੇ ਨੇ ਅੱਜ ਤੱਕ ਮੰਗੇ ਨਹੀਂ ਆਪਣੇ ਪੰਜਾਬ 'ਚ, ਮੇਰੇ ਤੇ ਇੱਧਰ ਨੂੰ ਹੀ ਮੰਗਦੇ ਆ ਜਾਂ ਮੰਗਦੇ ਆ ਮਿਲ ਗਏ ਵੱਲ ਨੂੰ।
ਸਾਡੇ ਡਰਾਈਵਰ ਕੋਲ ਲਾਇਸੈਂਸ ਨਹੀਂ ਹੈਗਾ, ਦੱਸ ਘਰਾਂ ਹੀ ਛੱਡਿਆ ਆ। ਚੱਲ ਕੋਈ ਨਹੀਂ, ਚੱਲ ਗਿਆ ਡਿਜੀਟਲ ਲਾਇਸੈਂਸ।
ਹਾਂ,
ਇੱਥੇ ਦਰਖਤ ਬਹੁਤ ਆ ਸੜਕ ਦੇ ਨਾਲ ਨਾਲ, ਆਪਣੀ ਕਮਾਲਪੁਰ ਵਾਲੀ ਵਾਂਗੂ ਇੱਕ ਵੀ ਨਹੀਂ ਹੈਗਾ, ਦੇਖ ਲਾ।
ਹੈਗੇ ਮੋਟੇ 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 ਬੜੇ।
ਲਓ ਜੀ ਆ ਇਹ।
ਲਿਖਿਆ ਪਤਾ ਹੈਗਾ ਫੋਟੋ ਬਾਈ।
ਹਾਂ, ਮਾਹਲ ਫਾਰਮ ਹੈਗਾ। ਹੁਣ ਤਾਂ ਹੁਣ ਦਰਸ਼ਨ ਹੋ ਗਏ, ਹੁਣ ਲੱਗ ਗਿਆ ਪਤਾ ਹੈਗਾ।
ਦਰਸ਼ਨ ਹੋ ਗਏ ਹੁਣ। ਇਹ ਦੇਖੋ ਕਿਹੜੀ ਆ।
ਹਾਂਜੀ, ਆ ਦਿਖਿਆ ਇਹ।
5 ਮਹੀਨੇ ਬਾਅਦ ਦਰਸ਼ਨ ਹੋਇਆ ਮਾਹਲ ਫਾਰਮ ਦੇ।
ਹਾਂ, ਪੂਰਾ ਹੋ ਗਿਆ ਨਾ, ਬਿਲਡ ਲੱਗ ਗਿਆ ਪੂਰਾ, ਓਕੇ ਦੀ ਰਿਪੋਰਟ ਹੈ।
ਲੈ ਲਾ ਬਾਪੂ।
ਆਹ ਜੀ
ਥੱਲੇ ਦੇਖ ਤਾਂ ਵੜ ਕੇ।
ਥੱਲੇ ਦੇਖ ਲਓ ਵੀਰੇ, ਚੈੱਕ ਚੁੱਕ ਕਰ ਲਓ। ਇੱਕ ਕਰ ਲਓ ਤਾਈ ਚੈੱਕ ਨੀਚੇ ਬਹਿ ਕੇ ਵੀ।
ਹੈ
ਮੈਂ ਤਾਈ ਨੂੰ ਕਹਿੰਦਾ ਨੀਚੇ ਬਹਿ ਕੇ ਚੈੱਕ ਕਰ ਲਓ। ਠੀਕ ਆ ਬਾਬਾ ਜੀ, ਤੁਹਾਡਾ ਨਾਮ ਲਿਖਾਤਾ ਮੂਰੇ
ਮਰਜ਼ੀ ਹੈ ਤੇਰੀ,
ਹੈ।
ਤੇਰੀ ਖੁਸ਼ੀ ਹੈ।
ਫਰਸ਼ ਉਸ ਲੱਗ ਗਿਆ ਐਨ ਓਕੇ। ਬਾਕੀ ਹਲੇ ਚੈਕਿੰਗ ਕਰਦੇ ਆ ਇਹ, ਦੇਖ ਲੈਣ ਦੋ ਇਹਨਾਂ ਨੂੰ।
ਆ ਵੀਰੇ।
ਟਰੈਕਟਰ ਤੋਂ ਥੱਲੇ ਤੇ। ਅੱਛਾ। ਇਹਨੂੰ ਪਾ ਕੇ ਵੀ ਟਰਾਲੇ ਨੂੰ ਪੈਂਦਾ ਸਿੱਧਾ ਫਿਰ।
ਨਹੀਂ, ਆ ਦੇਖ ਲੈ, ਪੈ ਜੂ।
ਵੀਰੇ, ਤੇਰੇ ਵਾਲੇ ਦੀ ਕਿੰਨੀ ਇੰਚੀ ਹੁੱਕ ਆ ਟਰਾਲੇ ਦੀ? ਉਹਦੀ ਫੇਰ
5 ਇੰਚ ਨਾ, ਆ 4 ਇੰਚ ਉਹ ਟਰਾਲੇ
ਆ ਚਾਰ।
ਉਹ ਟਰੈਕਟਰ ਦੀ ਉਹ ਕਹਿੰਦੇ ਆ, ਟਰੈਕਟਰ ਦੀ ਉਹ ਕਹਿੰਦੇ ਆ।
ਦੀ 5 5 ਇੰਚ।
ਸਾਡੇ ਦੀ 3.5, ਉਹਨੂੰ ਕਿੱਥੇ ਪੈਣਾ ਇਹ?
ਨਾ ਨਾ,
ਮੈਂ ਫੀਤੇ ਨਾਲੇ ਮਿਣੀ ਤੀ ਹੂੰ।
ਇਹ ਮਿਲ ਲਿਓ, ਇਹਨੂੰ ਮਿਲ ਲਿਓ। ਹਾਂ, 5 ਇੰਚ ਹੀ ਬਣਨੀ ਉਹਨੂੰ ਉੱਪਰ
ਇਹ 4 ਇੰਚੀ ਹੈ ਜੀ, ਨਵੀਂ ਬਣੂਗੀ ਉਹਨੂੰ।
ਚੁੱਲ੍ਹਾ।
ਬਾਕੀ ਲਿਖ ਹੋ ਗਿਆ ਸਾਰਾ ਜੀ।
ਅੱਗੇ ਨੂੰ ਫੇਰ ਵੱਧ ਹੁੰਦੀ ਆ ਨਾ ਚੜਾਈ।
ਬਾਬਾ ਜੀ ਦਾ ਨਾਮ ਉਰੇ ਲਿਖਾਉਣਾ ਉੱਪਰ, ਉਹ ਲਿਖ ਹੋ ਗਿਆ।
ਆ ਤਾਂ ਉਦੋਂ ਦਾ ਹੀ ਲਿਖਿਆ ਹੋਇਆ।
ਕਿਹੜਾ ਜੀ? ਹਾਂ,
ਹਾਂ, ਫਿਰ ਉਦੋਂ ਦੇ ਇਹੀ ਤਿਆਰ ਹੋਣਾ ਹੌਲੀ ਹੌਲੀ। ਐਂ ਤਾਂ ਹੈ ਨਹੀਂ ਵੀ ਇੱਕ ਘੰਟੇ ਤੋਂ ਦੂ ਟਾਈਮ ਤਾਂ ਲੱਗਦਾ।
ਆਈ ਕਰਿਆ ਫੇਰ ਵੀ ਬਹੁਤ ਤੇਜ਼ ਤਿਆਰ ਆ।
ਆ 15 ਦਿਨ ਚ ਇੰਨਾ ਖੜਾ ਕਰਤਾ,
ਨਾ ਚੱਲਦਾ ਕੰਮ।
ਹਾਂ ਹਾਂ
15 ਦਿਨ ਚ ਇੰਨਾ ਖੜਾ ਕਰਤਾ। ਇੰਨਾ ਕੁ ਦੇਖਣ ਲੱਗ ਗਿਆ ਵੀਰੇ, ਸਾਡੇ ਵਾਲਾ ਹੈ ਖੜਾ ਹੋ ਗਿਆ ਇਹਨ।
ਹਾਂ ਹਾਂ, ਬਸ 10 ਦਿਨਾਂ ਚ ਇਹਨਾਂ ਨੇ ਹੋਰ ਰਲਾ
ਹਾਂ, 10 ਦਿਨ ਚ ਹੋਰ ਹੋ ਜਾਣਾ ਪੂਰਾ।
ਠੀਕ ਆ ਆਪੂ, ਹੋਰ ਕੋਈ ਦੇਖ ਲੈ ਹੁਣ।
ਠੀਕ ਆ, ਬਸ ਦੇਖੋ
ਹਾਲ ਦੀ ਘੜੀ ਦਾ ਸਟਿੱਕਰ ਲੱਗੇ ਹੋਏ ਆ।
ਹੁਣ ਤਾਂ ਉਮੀਦ ਹੈਗੀ ਆ ਜੀ ਆਪਣਾ ਹੀ ਆ।
ਚੱਲ ਮਾਰਦਾ ਮੈਂ ਹਾਲ ਦੀ ਘੜੀ ਦਾ ਸਟਿੱਕਰ।
ਚੱਲ ਆਪਾਂ ਤੇ ਬਿਨਾਂ ਹੀ ਲਾਏ ਹੋਏ ਤੇ।
ਹਾਂ,
ਆਹ ਚੀਜ਼ਾਂ ਦਾ ਆਪਾਂ ਤਾਂ ਲੋੜ ਨਹੀਂ।
ਆਹ ਦੂਜੀ ਗੰਨੇ ਵਾਲੀਆਂ ਘੋੜੀਆਂ ਤੇ ਆਪਾਂ ਨਹੀਂ ਲਵਾਈਆਂ ਸੀ ਗੰਨੇ ਵਾਲੀਆਂ ਵੀ।
ਹਾਂ, ਤੇ ਜਾਲੀ
ਜਾਲੀ ਉੱਧਰ ਲੱਗਣੀ।
ਜਾਣੀ ਟਰਾਲਾ ਦਿਖਾ ਤੂੰ ਸਟੈਂਡ ਤੋੜ ਦੇਖ। ਅੱਗੇ ਕਿੱਥੇ ਲਾਉਂਦੇ ਤੇ ਇੰਨੇ ਨੇ ਨਿੱਗਰ।
ਆ ਦੇਖ ਲੈ ਲੈ।
ਇਹ ਪਾਉਣੀ ਵੀ ਆ ਉਹਨੂੰ ਕਹੀ
ਮਾੜਾ ਮਾੜਾ ਤਾਂ ਟਰੈਕਟਰ ਚੱਕਣੇ ਦਾ ਨਹੀਂ ਉੱਪਰ।
ਹਾਂ, ਤਾਂ ਹੀ ਕਹਿ ਦਿੰਦੇ ਆ ਬੈਠਦੇ ਵੀ ਤਾਂ ਹੀ ਆਪਣਾ ਵਜਨ ਬਹੁਤਾ ਹੋ ਜਾਂਦਾ ਟਰਾਲੇ ਦਾ।
ਆਇਆ।
ਹਾਂ, ਮਾੜਾ ਮਾੜਾ ਟਰੈਕਟਰ ਚੱਕਣੇ ਤੇ।
ਦੂਏ ਟਰਾਲੇ ਆਪ ਹਲਕੇ ਹੁੰਦੇ ਆ, ਕੱਢਣੇ ਵੀ ਸੌਖੇ। ਵਜਨ ਬਹੁਤ
20 ਚਾਰ
20 4
ਕੋਈ ਇਹਨਾਂ ਦਾ ਹੀ ਆਪ ਦਾ ਹੀ ਹਿਸਾਬ ਹੋਣਾ ਜੀ, ਹੁਣ ਕਿਆ ਪਤਾ। ਠੀਕ ਆ ਤਾਈ ਜੀ, ਅੱਜ ਦਾ ਲੱਗ ਗਿਆ ਪਤਾ ਕੀ ਆਹ ਆਪਣਾ ਹੈ ਬਾਬਾ ਜੀ।
ਮਗਰ
ਹਾਂਜੀ, ਇੱਧਰ ਆ ਗਏ ਹੁਣ ਮੇਨ ਵਰਕਸ਼ਾਪ ਤੇ ਖੜੇ ਆ। ਆ ਖੜਾ ਡਬਲ ਐਕਸਲ ਵਾਲਾ, ਬਾਕੀ ਰੰਗ ਰੁੰਗ ਹੁੰਦੇ ਆ, ਉਹ ਖੜੇ ਦੋ
ਆਹ
ਹੈ ਵੀਰੇ।
ਡਬਲ ਵੀ ਚਲਾ ਦੇ।
ਉਹ ਖੜਾ ਡਬਲ ਵਾਲਾ ਕੱਲ ਨੂੰ ਫਾਰਮ।
ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਬੰਦਿਆਂ ਦੇ, ਕੰਮ ਵਾਲਿਆਂ ਦੇ।
ਚੱਲ ਆ ਇਹਨਾਂ ਦੀ ਮੇਨ ਵਰਕਸ਼ਾਪ ਹੈ।
ਹਾਂ, ਇਹ ਇਹਨਾਂ ਦੀ ਮੇਨ ਆ ਬਾਬਾ ਜੀ, ਆਹ ਇਹਨਾਂ ਦੀ ਮੇਨ। ਇੱਥੇ ਦੇਖੋ ਖੜੇ, ਇੱਧਰ ਮਾਰੋ ਗੇੜਾ, ਉਧਰ ਘੱਟ ਆ, ਇੱਧਰ ਅਸਲੀ ਆ।
ਇੱਧਰ ਵਾਪਸ ਦੇਖ ਲੈਂਦੇ ਆ।
ਇੱਧਰ ਦੇਖੋ ਜਾ ਕੇ, ਹੈ ਖੜੇ ਹੈਂ ਹੈਗੇ ਟਰਾਲੇ ਟਰਾਲੇ ਇੱਥੇ ਆ, ਸਮਾਨ ਪਿਆ ਬੰਨ੍ਹਣੇ ਨੂੰ ਆ।
ਚੱਲ ਪਹਿਲਾਂ ਵੀ ਦੇਖ ਲੈਂਦੇ ਤੂੰ।
ਨੀਚੇ ਵਾਲੇ ਹਿੱਸੇ ਚਾਸੀਆਂ ਮੁੱਢਲੀਆਂ
ਚਲ ਆ ਜਾ ਫਿਰ।
ਆ, ਇੱਕ ਤਿਆਰ ਖੜਾ। ਚਲੋ ਫਿਰ ਆਹੀ ਹੈ ਹੀ ਉਦਣ ਵਾਲਾ ਉਹ
ਹਾਂ, ਜਿਹੜਾ ਬਾਹਰ ਖੜਾ ਹੋ ਜਾਂਦਾ ਉਹਦੇ ਪਰ ਤਾਂ ਆਉਂਦੀ ਵਾਰ ਕਹਿੰਦੇ ਤੁਸੀਂ ਮਾਹਲ ਲਿਖਿਆ ਵਾ।
ਬਾ ਹੁਣ।
ਹਾਂ ਹਾਂ,
ਉਹਦੇ ਮਾਹਲ ਲਿਖਿਆ ਵਾ ਉਹਦੇ ਪਰ।
ਹਾਂ, ਆ ਲਿਖਿਆ ਹੋਇਆ ਤਾਂ ਜਿਹੜਾ ਨੀਚੇ। ਹੁਣ ਐਨ ਤਿਆਰ ਆ ਇਹ।
ਆਹੀ ਚੱਕਰ ਆ ਹੈ।
ਮੈਂ ਹੁਣ ਇਹ ਐਨ ਤਿਆਰ ਆ, ਬਸ ਟਾਇਰ ਰਹਿ ਗਏ ਇਹਦੇ।
ਮੈਂ ਦੇਖਦਾ ਘਰ ਰਹਿਣਾ ਉਰੇ,
ਹੁਣ ਨਹੀਂ ਮੈਨੂੰ ਲੱਗਦਾ ਜ਼ਰੂਰਤ, ਹੁਣ ਤਾਂ ਬਣ ਗਈ ਗੱਲ ਜੀ।
ਹੁਣ ਤਾਂ ਸਰ ਜਾਣਾ।
ਹਾਂ, ਹੁਣ ਤਾਂ ਸਰ ਜਾਣਾ। ਹਾਂਜੀ,
ਉਹ ਜੈਕਲ ਆ।
ਉਹ ਜੈਕ ਵਾਲਾ ਬਾਬਾ ਜੀ ਹੈ ਖੜੇ ਬਹੁਤ।
ਜਿਹੜਾ ਆਇਆ ਚੱਲਦਾ ਹੈ।
ਹਾਂ, ਚੱਲ ਦੇਖੀਏ।
ਚਲੋ ਆਪਣੇ ਵਾਲੇ ਜਿਹੜਾ ਇਹ ਜੀ ਹੈ ਬਾਬਾ ਜੀ,
ਹੁਣ ਦੇਖ ਲੈ ਇਹਨੂੰ ਮਿਲ ਕੇ ਉਹ।
ਮੈਂ ਆਪਣੇ ਵਾਲੇ ਜਿਹੜਾ ਇਹ ਪੂਰਾ 18.5 ਐਡਾ ਹੀ ਆਪਣਾ ਬੈੱਡ ਉੱਪਰ ਨੂੰ
ਕਾਜ ਵੜਨੇ ਸ਼ੈੱਡ 'ਚ ਵੜ ਜਾਣਾ।
ਜਲਦੀ।
ਸ਼ੈੱਡ ਹੀ ਤਾਂ ਚਲੇ ਜਾਣਾ, ਬੈੱਡ ਨਾਲ ਚਲੇ ਜਾਣਾ।
ਹਾਂ ਹਾਂ,
3 ਫੁੱਟ ਬੈੱਡ ਹੋਊਗਾ। ਚੱਲ
ਠੀਕ।
ਦੇਖੋ ਚਲੋ।
ਫੁੱਟ ਆ ਇਹ।
ਚੱਲ ਵੀਰੇ ਆਪਾਂ ਵੀ ਅੰਦਰ ਨੂੰ ਚੱਲੀਏ। ਇਹਨੂੰ ਜਾਲੀ ਜੂਲੀ ਐਨ ਓਕੇ ਆ, ਇਹਦੇ ਟਾਇਰ ਰਹਿ ਗਏ ਹਨਾ ਬਸ।
ਹਾਂ, ਸੇਮ ਆ ਤੁਹਾਡੇ ਵਾਲਾ ਬਸ।
ਹਾਂ, ਆਹੀ ਕੁਛ ਆਹੀ ਰੰਗ ਆ ਬਾ, ਨਾਮ ਨੂੰ ਚੇਂਜ ਆ।
ਹਾਂ,
ਚਲੋ ਚੱਲੀਏ ਅੰਦਰ ਨੂੰ।
ਆਪਦਾ ਤਾਂ ਨਾਮ ਆਪਣੇ ਵਾਲੀ ਆ।
ਹਾਂ, ਉਹ ਤਾਂ ਆਪਣੇ ਵਾਲੇ ਦਾ ਹੀ ਹੈ ਕਿਆ ਬਹੁਤ ਤਾਂ।
ਸਾਨੂੰ ਉਧਰ ਭੁਲੇਖਾ ਪੈ ਗਿਆ ਤੇ ਇੱਥੇ ਲਿਖਿਆ ਹੋਇਆ ਮਾਹਲ ਫਾਰਮ।
ਹਾਂ, ਇੱਧਰ ਲਿਖਿਆ ਹੋਇਆ ਆ, ਲਿਖਿਆ ਹੋਇਆ।
ਸਾਨੂੰ ਇੱਥੇ ਦੇ ਭੁਲੇਖਾ ਪੈ ਗਿਆ ਤਾਂ ਵੀ 36 ਵੀ ਲਿਖਿਆ ਹੋਇਆ।
ਹਾਂ
ਠੀਕ ਨੀ, ਇਹ ਸਾਡੇ ਵਾਲਾ ਹੀ ਆ।
ਹਾਂ,
ਚੱਲ ਹੁਣ ਦੇਖਦੇ ਆ ਬਸ। ਆਪਣੇ ਆਪ ਹੀ ਹੋ ਗਿਆ, ਆਪਣੇ ਆਪ ਹੀ ਹੋ ਗਿਆ ਤਿਆਰ, 10 ਦਿਨ ਹੋਰ ਆ।
ਹੁਣ ਪਤਾ ਲੱਗ ਜੂਗਾ। ਹੁਣ ਤਾਂ ਹੁਣ ਲੱਗਣ ਲੱਗ ਗਿਆ ਆਪਣਾ ਇਹ, ਬਸ 10-15 ਦਿਨ ਹੋਰ ਆ।
ਹਾਂ, ਗੋਦ ਭਰਾ ਮੇਨ ਦਾ ਗੋਦ ਲੱਗ ਗਿਆ ਸਾਡਾ ਭਾਈ, ਦੇਖਤਾ ਸਾਰਾ ਕੁਝ ਸਾਡੇ ਬਾਰੇ ਉਹਨਾਂ ਨੇ।
ਹਾਂ,
ਹੁਣ ਬਾਕੀ ਕਹਿੰਦੇ 10 ਦਿਨਾਂ ਦੇ ਵਿੱਚ ਵਿੱਚ ਉਹਦਾ ਪੰਜੇ ਕਹਿੰਦੇ ਆ, ਵੱਧ ਤੇ ਵੱਧ 10 ਲਾ ਲਓ।
ਉਹੀ ਆ, 10 ਕੁ ਲਾ ਲਓ ਹੋਰ।
ਹਾਂ, ਰੰਗ ਰੁੰਗ ਨੂੰ ਸਾਨੂੰ ਇੱਧਰ ਰੰਗ ਹੁੰਦੇ ਆ ਦੇਖ।
ਹਾਂ ਜੀ, ਇੱਥੇ
ਵਰਕਸ਼ਾਪਾਂ ਹੀ ਐਡੇ ਤਾਂ ਰੰਗ ਵਾਲੇ ਆ ਇਹਨਾਂ ਦੇ ਹੈ।
ਹੋਰ ਉਹੀ ਗੱਲ ਆ।
ਬਹੁਤਾ ਤਗੜਾ ਪ੍ਰੋਜੈਕਟ ਆ ਬਾਈ।
ਹਾਂ ਚਲੋ, ਕਣਕ ਵਾਲੇ ਜ਼ਿਆਦਾ ਜਾਲੀ ਲਵਾਉਂਦੇ ਵੀਰੇ।
ਆ ਜਾ ਦੇਖੀ ਅੰਦਰ। ਆ ਤਨਵੀਰ ਦੇਖਦਾ ਕਿੱਡਾ ਕੁ ਟਰਾਲਾ।
ਕਿੰਨਾ ਹੋਣਾ ਗਿਣ ਵੀਰੇ ਖਾਂਦੇ ਇਹ 50 75 ਲਈ ਆ, ਦੇਖ ਲੈ 50 75 ਤੇ 3600।
4 5 6 7 8 9।
ਵਾਈਡ ਐਂਗਲ 'ਚ ਵੀ ਪੂਰਾ ਨਹੀਂ ਆਉਂਦਾ, ਦੇਖ ਲੈ ਵੀਰੇ।
ਲੈ ਇੱਧਰ ਵੀ ਖੜੇ ਆ ਵੀਰੇ।
26 ਫੁੱਟਾ ਟਰਾਲਾ ਬਾਈ।
ਇਹ ਦੇਖ ਲਾ ਵੀਰੇ, ਲੈ।
ਹਾਂ,
ਇੱਕ ਤਾਂ ਹੈਗਾ ਬਾਈ ਫੋਰਡ 3600 ਲਈ, ਇੱਕ 50 75 ਲਈ।
ਕਿੱਥੇ ਤੇ ਕਿੱਥੇ ਜਾ ਕੇ ਮੁੱਕਦਾ।
ਦੇਖ ਕਿੱਥੇ ਆ ਕੇ ਮੁੱਕਦਾ ਵੀਰੇ।
ਹਾਂ, 75 ਪਾਵਰ ਦਾ ਹੀ ਖਿੱਚੂਗਾ ਬਾਈ ਇਹਨੂੰ। ਹੈ
ਹਾਂ, ਉਹੀ ਗੱਲ ਆ, 75 ਵਾਲੀ ਚ ਖਿੱਚੂ ਇਹਨੂੰ ਤਾਂ ਐਡਾ ਤਾਂ ਹੈ।
ਦੇਖ,
ਮੈਂ ਇੱਧਰ ਵੀ ਖੜੇ ਵੀਰੇ, ਆ ਦੇਖ ਸਮਾਨ ਉਰੇ ਵੀ ਬਥੇਰਾ ਪਿਆ ਲੈ।
ਅੰਤੇ ਨਹੀਂ ਹੈਗਾ, ਤਿੰਨ ਚਾਰ ਤਾਂ ਵਰਕਸ਼ਾਪਾਂ ਬਈ, ਬਾਕੀ ਆਹ ਲਾ ਲਾ ਤੂੰ ਐ ਨਹੀਂ।
ਲੈ ਹਾਂ
ਉਹ ਦੇਖੋ, ਛੋਟੀ ਜਿਹੀ ਟਰਾਲੀ ਨੂੰ ਡਬਲ ਹਿੱਸਾ ਕਰਿਆ ਤਾਂ ਵੀਰ।
ਲੈ ਹਾਂ, ਆ ਦੇਖ ਵੀਰੇ, ਆ ਵੀ ਖੜੀ ਆ ਹੈ।
ਆ ਦੇਖ, ਆ ਜਾਣੀ ਨਵੀਂ ਉਹ ਚੀਜ਼ ਆ, ਆ ਜਾਣੀ ਨਵੀਂ ਉਹ ਚੀਜ਼ ਆ, ਉਹ ਵੀ ਮਧਰੀ ਜੀ ਉੱਪਰ ਤੇ। ਦੇਖ, ਟਾਇਰ ਵੀ ਛੋਟੇ ਆ ਇਹਨੂੰ, ਉਹ 8 25 16 ਦੇ ਟਾਇਰ।
ਹਾਂ, 8 25 16 ਦੇ ਆਪਣੇ 1000 16 ਦੇ ਪੈਂਦੇ ਆ, 1000 16 ਪਤਾ ਨਹੀਂ।
ਹਾਂ, ਦੇਖ ਕਿੰਨੀ ਕੁ ਟਰਾਲੀ ਆ।
ਹਾਂ
ਮੈਂ ਤਾਂ ਸਾਰੀ ਉਹ ਹੋਈ 16 ਕੁ ਫੁੱਟ ਦੀ ਆ, 6 6 12, ਉਹੀ 16 ਕੁ ਫੁੱਟ ਦੀ ਟਰਾਲੀ ਆ। ਦੇਖ, ਡਬਲ ਹਿੱਸਾ, ਡਬਲ ਐਕਸਲ ਬਣਾਈ ਫਿਰਦੇ ਆ ਝੋਟੇ।
ਹਾਂ, ਡਬਲ ਐਕਸਲ ਨਾਲੇ
ਨਿਊ ਹਾਲੈਂਡ 3600 2 4 3600।
ਸ਼ੌਂਕ ਵੀਰੇ। ਹਾਂ,
ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਦੇਖ ਲੈ।
ਉਹ ਤਾਂ ਗੱਲ ਹੈ। ਲੈ 6 ਫੁੱਟ ਤੱਕ ਲਾ ਲਾ ਵੀਰੇ, ਮੈਂ 6 ਫੁੱਟ ਦੇ ਕਰੀਬ ਦਾ ਏ।
ਹਾਂ, 6 ਫੁੱਟ ਦਾ ਥਾਣੇ ਬੈੱਡ ਆ।
ਹਾਂ
ਦੇਖ ਲੈ, ਡਬਲ ਹਿੱਸਾ ਬਾਈ।
ਹਾਂ, 16 ਫੁੱਟ ਨੂੰ ਵੀ ਬੰਦੇ ਨੇ ਡਬਲ ਹਿੱਸਾ ਲਵਾਤਾ ਬਈ, ਸ਼ੌਂਕ ਆ ਬਈ।
ਹਾਂ, ਯਾਨੀ ਆਹ ਕਹਿਰੇ ਕਰਿਆ ਪਿਆ ਆ।
ਹਾਂ, ਆਹ ਵਧੀਆ। ਮੇਰੇ ਲਈ ਤਾਂ ਬਾਪੂ ਮੇਰਾ ਮੁੱਖ ਮੰਤਰੀ ਹੈ।
ਆਪਣੇ ਆਪਣੇ ਬਾਈ ਸ਼ੌਂਕ ਆ ਸਾਰਿਆਂ ਦੇ। ਦੇਖ ਲੈ ਬਾਈ, ਛੋਟੀ ਜਿਹੀ ਨੂੰ ਡਬਲ ਹਿੱਸਾ ਕਰੀ ਫਿਰਦੇ ਆ ਲੋਕ ਹੈ।
ਉਹੀ ਆ, ਦੇਖ ਲਾ ਵੀਰੇ।
ਬੜੀਆਂ ਨੂੰ ਤਾਂ ਮੰਨਿਆ ਚੱਲ।
ਹਾਂ, ਇਹਦਾ 16 ਨੂੰ ਇਹ ਲਵਾਈ ਫਿਰਦੇ ਪੱਟੂ ਹੈ।
ਹਾਂ, ਉਰੇ ਉਰੇ ਹੀ ਐਕਸਪੈਰੀਮੈਂਟ ਮਿਲਦੇ ਆ ਆਪਾਂ ਨੂੰ, ਨਵਾਂ ਤਾਂ ਨਵਾਂ।
ਇਹ ਜਿਹੀਆਂ ਚੀਜ਼ਾਂ ਇੱਥੇ ਹੀ ਮਿਲਦੀਆਂ ਵੀਰੇ।
ਆਹ ਬਾਹਰ ਨੂੰ ਜਾਣ ਦੀ ਤਿਆਰ ਕਰੀ ਹੋਈ ਆ।
ਇਹ ਤਾਂ ਐਨ ਰਿਮ ਰੋਮ ਪੈਣਾ ਜੇ, ਓਕੇ ਰਿਪੋਰਟ।
ਇਹਦੇ ਵਿੱਚ ਕੁਰਸੀਆਂ ਕਰਸੀਆਂ ਲੱਗਣੀਆਂ ਹੋਣੀਆਂ ਬਾਈ।
ਹਾਂ ਵੀਰੇ, ਜਿਹੜੀ ਇਹਨਾਂ ਦੇ ਉਹਦੇ ਤੇ ਆ YouTube ਤੇ ਪਹਿਲਾਂ ਦੀਆਂ ਉੱਕਣਾ ਦੇ।
ਹਾਂ, ਜਿਹੜੀ ਬਾਹਰ। ਹਾਂ, ਚੱਲ ਕੁਰਸੀਆਂ ਵਾਲੇ ਵੀ ਹੋਏ ਚੱਲਿਆ ਹੁਣ ਤਿਆਰ।
ਚੱਲ ਵੀ। ਹਾਂ
ਅਸੀਂ ਮੱਥਾ ਟੇਕ ਕੇ ਲੈ ਕੇ ਜਾਉਂਗੇ ਹੁਣ 10 ਕੁ ਦਿਨ ਤੱਕ।
ਹਾਂ, 10 ਕੁ ਦਿਨ ਤੱਕ ਆਵਾਂਗੇ।
ਹਾਂ
ਚਲੋ ਉਧਰ ਨੂੰ ਚੱਲੀਏ ਆਪਾਂ ਵੀ, ਉਧਰ ਦੇਖੀਏ।
ਹਾਂ, ਅੰਦਰ ਬੈਠਦੇ ਆ ਹੁਣ ਆਪਾਂ।
ਜੀ ਹੁਣ ਬੁਲਾਇਆ ਕਿੰਨੀ ਤਰੀਕ ਆ?
5
5 ਤਰੀਕ।
ਹਾਂ, 5 ਤਰੀਕ, ਅਗਲੇ ਸ਼ੁੱਕਰਵਾਰ ਨੂੰ।
ਹੂੰ
ਕਹਿੰਦਾ ਬਾਈ ਪੇਂਟ ਭਰਾਉਂਗੀ ਨਹੀਂ, 5 ਨੂੰ ਮਿਲੂੰਗੀ।
ਹਾਂ।
ਅਗਲੇ ਸ਼ੁੱਕਰਵਾਰ ਨੂੰ ਕਹਿੰਦਾ ਅੱਜ ਦੇਖ ਜਿਓ।
ਹੂੰ
ਯਾਨੀ ਅੱਜ 25 ਨੂੰ ਬੁਲਾਇਆ ਤਾਂ ਐਨ ਤਿਆਰ ਕਰਤੀ ਬਾਈ ਉਧਰ।
ਅੱਜ ਤੇ ਹਾਂ ਤਿਆਰ ਹੋ ਗਈ ਲੋਗੋ, ਜਿਹੜੀ ਤਰੀਕ ਦਿੱਤੀ ਸੀ ਸਹੀ ਆ,
ਹਾਂ
ਹਾਂ
ਪਰ ਇਹਨੇ ਵੀ ਕਮੈਂਟ ਪੜ੍ਹੇ ਉਦੋਂ ਆਪੇ, ਕਹਿੰਦਾ ਬਈ ਤਿਆਰ ਹੋਊਗੀ। ਨਹੀਂ, ਤਿਆਰ ਆ 25 ਨੂੰ।
ਹਾਂ।
ਹੁਣ ਰੰਗ ਭਰਾਵਾਂਗੇ, 5 ਤਰੀਕ ਦੀ ਡਿਲੀਵਰੀ ਗਿਆ ਬਾਈ ਜੀ। ਚਲੋ ਕੋਈ ਨਹੀਂ, 5 ਨੂੰ ਆਵਾਂਗੇ, ਇਹਨਾਂ ਵੀ ਸ਼ੁੱਕਰਵਾਰ ਨੂੰ ਆ ਕੇ ਜਾਊਂਗਾ। ਠੀਕ ਆ, ਚਲੋ
ਹਾਂ, ਹਫ਼ਤੇ ਤੱਕ ਦੇਖ ਲੂਗੇ ਸਾਰਾ ਕੁਝ ਓਕੇ ਆ।
ਹੂੰ ਓਕੇ,
ਬਾਕੀ ਓਕੇ, ਸਾਰਾ ਕੁਝ ਦੇਖ ਕੇ ਜਾਵਾਂਗੇ।
ਓਕੇ ਜੀ, ਠੀਕ ਹੈ ਜੀ।
ਠੀਕ ਹੈ।
ਚਲੋ
ਕੋਈ ਨਹੀਂ, ਠੀਕ ਹੈ ਜੀ। ਹਾਂ,
ਚਲੋ ਜੀ, ਚਲੀਏ ਫਿਰ।
ਅੰਕਲ ਜੀ, ਬਾਪੂ ਨੂੰ ਤਿਆਰ ਕਰ ਲਿਆ ਤੁਸੀਂ।
ਹਾਂ।
ਬਾਪੂ ਦਿੱਲੀ ਸਾਲ ਲਾ ਕੇ ਆਇਆ, ਕਹਿੰਦਾ ਮੇਰੇ ਕੱਪੜੇ ਛੱਡੇ ਉੱਥੇ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਕੁਛ ਨਹੀਂ ਹੁੰਦਾ।
ਹਾਂ,
ਹੂੰ
ਇਹ ਬੜੇ ਜਾਣੀ ਜੀ 5,70,000 ਦੀ।
ਚਲੋ ਅਗਲੇ ਹਫਤੇ ਬੁਲਾਇਆ, ਕਹਿੰਦਾ ਬਈ ਰੰਗ ਪਰ ਹੋ ਗਿਆ ਓਕੇ ਰਿਪੋਰਟ।
ਹਾਂਜੀ।
5 ਤਰੀਕ ਨਹੀਂ ਕਿਹਾ ਡਿਲੀਵਰੀ, ਬਾਕੀ ਦੇਖਦੇ ਆ ਹੁਣ।
ਵੀ ਰੰਗ ਤੇ ਪਹਿਲਾਂ ਆਪਣਾ
ਤਾਇਆ ਜੀ ਚੈੱਕ ਕਰਨ ਲੱਗੇ। ਇਹ 22 ਦਾ ਵੀਰੇ ਹੈ ਨਾ?
26।
26 ਆਏ ਜੀ।
ਇਹ PTO ਵਾਲਾ।
ਇਹ ਨਹੀਂ ਦੇਖਿਆ ਅਸੀਂ, PTO ਨਹੀਂ ਦੇਖੀ।
ਉਹਦੇ PTO ਆ।
ਹਾਂ, ਉਹ ਨਹੀਂ ਧਿਆਨ ਦਿੱਤਾ ਅਸੀਂ।
ਕਰ ਲੈ ਸਟਾਰਟ ਗੱਡੀ ਮਾੜੀ ਜਿਹੀ ਨੇ।
ਰੰਗ ਤੇ ਪਹਿਲਾਂ ਕਹਿੰਦਾ
ਹੈਂ? ਆ PTO ਆ।
ਆਹ PTO ਆ, ਪਰਲੇ ਪਾਸੇ ਇਹਦਾ ਗੇਅਰ ਹੁੰਦਾ ਸਾਈਡ ਪਰ ਜੀ। ਕਿ ਮੂਹਰਿਓਂ ਆਹ?
ਉੱਧਰ ਅੰਦਰ ਕਰਿਆ।
ਮੈਂ ਕਿਹਾ ਕਿਤੇ ਆਹੀ ਹੈ ਜੀ ਗੇਅਰ।
ਇਹ ਗੇਅਰ ਆ ਇਹ।
ਆਹੀ ਆ। ਹਾਂ। ਪੀਟੀਓ ਦਾ।
ਆ ਉਹੀ ਬੈਰਿੰਗ ਲਾਇਆ ਵਾ ਜਿਹੜਾ ਆਪਾਂ ਨੇ ਲਵਾਇਆ ਵਾ ਘਲਾੜੀ ਨੂੰ, 209 ਨੰਬਰ P209। ਆ ਪੁਰਾਣਾ ਕੋਈ ਮੋਡੀਫਾਈ ਹੋਣਾ ਆਇਆ ਵਾ, ਦੇਖ ਲੈ।
ਹਾਂ।
ਹੋ।
ਹੋਰ ਜੀ।
ਚੱਲ ਦੇਖਦੇ ਆ, ਅਗਲਾ ਹਫਤਾ ਵੀ ਆ ਗਿਆ, ਕਿਹੜੇ ਦੂਰ ਆ।
ਬਸ ਥੋੜੇ ਜਿਹੇ ਦਿਨ, ਹਫਤਾ ਸਹੀ, ਹੋਰ ਲੱਗ ਜੂ ਪਤਾ। ਚਲੋ ਚੱਲੀਏ ਹੁਣ।
ਲੈ ਵੀ ਹਾਲ ਦੀ ਘੜੀ ਕਾ ਤਾਂ ਨਹੀਂ।
ਇਹੀ ਹੈ ਜੀ ਆਪਣਾ ਹਾਲੇ ਤਾਂ।
ਆਪਣੀਆਂ ਮੋਹਰਾਂ ਏ। ਬਾਕੀ ਅਗਲੇ ਹਫਤੇ ਬੁਲਾਇਆ ਏ ਸ਼ੁੱਕਰਵਾਰ ਨੂੰ।
ਅੱਜ ਸ਼ੁੱਕਰਵਾਰ ਹੀ, ਅਗਲੇ ਸ਼ੁੱਕਰਵਾਰ।
ਹਾਂ।
ਬਾਕੀ ਹਫਤੇ ਦੀ ਰਿਪੋਰਟ ਆ ਹਲੇ ਤਾਂ।
ਇੱਕ ਗੰਨੇ ਵਾਲਾ ਕਹਿਣਾ, ਗੱਭੇ ਲਾਉਣੇ ਵਾਲਾ।
ਹਾਂਜੀ, ਇੱਥੇ।
ਹੈਗਾ ਮੁੰਡਾ ਕਿ ਲੰਘ ਗਿਆ ਉਹ?
ਲੰਘ ਕੇ ਸਾਰੇ।
ਚੱਲ ਫਿਰ। ਹਾਂ ਵੀ ਘੁੰਮ ਆਏ, ਪਰ ਗਰਮੀ ਨੇ ਬਸ ਕਰਾਤੀ।
ਬਹੁਤ ਬਹੁਤ ਗਰਮੀ। ਇੱਕ ਹੋਰ ਆ, ਇਹ ਮੈਨੂੰ ਧੁੱਪ ਵਾਲੇ ਪਾਸੇ ਬਿਠਾਲਦਾ, ਦੂਏ ਪਾਸੇ ਬੈਠ ਕੇ। ਹੈਂ?
ਮੈਂ ਵੀ ਤਾਂ ਤੇਰੇ ਵਾਲੀ ਸਾਈਡ ਤੇ ਡਰਾਈਵਰ।
ਸਿਰੇ ਦੇ ਸਿਰੇ ਤੱਕ ਤੂੰ ਤਾਂ।
ਨਹੀਂ, ਡਰਾਈਵਰ ਵੀ ਤੇਰੇ ਵਾਲੀ ਸਾਈਡ ਤੇ।
ਹਾਂ, ਹਾਂ।
ਹਾਂ, ਉਹੀ ਆ।
ਬਹੁਤ
ਡਰਾਈਵਰ ਕਿਹੜਾ ਦੂਏ ਪਾਸੇ ਤੇ?
ਜਾਂਦੇ ਹੋ ਠੀਕ ਹੈ।
ਤੇ ਜਦ ਅਸੀਂ ਪਿਛਲੀ ਵਾਰੀ ਗਏ ਉਦੋਂ ਮੀਂਹ ਪੈਂਦਾ ਤਾ।
ਉਦਣ ਬੱਦਲਵਾਈ ਸੀ ਤੇ।
ਉਦੋਂ ਮੌਸਮ ਬਹੁਤ ਠੰਡਾ ਤਾ।
ਹਾਂ।
ਅੱਜ ਏਸੀ ਨੇ ਵੀ ਕੁਝ ਨਹੀਂ ਕੰਮ ਕਰਿਆ।
ਜਾਂਦੇ ਹੋਏ ਨੇ ਕਰਿਆ, ਆਉਂਦੇ ਹੋਏ ਨੇ ਨਹੀਂ ਕਰਿਆ।
ਏਸੀ ਵੀ ਦਿਖਾਉਂਦਾ ਤਾ ਤਾਰੇ। ਹੁਣ ਦੇਖੋ ਜੀ, ਉਹਨਾਂ ਨੇ ਤਰੀਕ ਦਿੱਤੀ ਆ ਪਹਿਲੀ। ਅੱਜ ਵੀ ਸੋਹਣਾ ਹੋਇਆ ਪਤਾ ਰੈਡੀ। ਪਹਿਲੀ ਨੂੰ ਕਹਿੰਦੇ ਵੀ ਫੁੱਲ ਰੈਡੀ ਹੋ ਜਾਊਗਾ, ਆ ਕੇ ਦੇਖ ਜਿਓ ਇੱਕ ਵਾਰੀ। ਫਿਰ ਉਹਦੇ ਬਾਅਦ ਰੰਗ ਮਾਰ ਕੇ ਵੀ 4-5 ਤਰੀਕ ਤੱਕ ਤੁਹਾਨੂੰ ਦੇ ਦਾਂਗੇ।
ਆਹੋ। ਫਿਰ 5 ਤਰੀਕ ਤੱਕ ਐਨ ਹੋ ਜੂਗਾ।
5 ਤਰੀਕ ਤੱਕ ਵੀ ਉਮੀਦ ਆ ਵੀ ਹੋ ਜਾਊਗਾ ਐਨ ਵਧੀਆ।
ਚਲੋ 5 ਨੂੰ।
ਨਾ ਨਾ, ਠੀਕ ਆ, ਵਧੀਆ ਕਰਿਆ। ਬਾਕੀ ਲੋਗੋ ਲੂਗੋ ਤਾਂ ਦੇਖ ਕੇ।
2-4 ਦਿਨ ਦਾ ਤਾਂ ਕੋਈ ਫਰਕ ਨਹੀਂ।
ਤੇ 5 ਤਰੀਕ ਤਾਂ ਹੋ ਹੀ ਜਾਣੀ।
5 ਉਹਨੇ ਕਿਹਾ।
ਤਿੰਨ ਚਾਰ ਕਹਿੰਦੇ ਤੇ ਉਹ ਚੱਲ ਪੰਜ ਸਹੀ। ਤੇ ਕਹਿੰਦੇ ਵੀ ਪਹਿਲੀ ਤੱਕ ਐਨ ਤਿਆਰ ਹੋ ਜੂ। ਹੁਣ ਵੀ ਉਹਦੇ ਥੱਲੇ ਵੈਲਡਿੰਗ ਰਹਿੰਦੀ ਸੀ ਮਾੜੀ ਮੋਟੀ ਮਾਰਨੇ ਨੂੰ, ਮੈਂ ਦੇਖਿਆ ਡਾਲੇ ਡੂਲਿਆਂ ਪਰ।
ਤਾਂ ਹੀ ਉਹਨੇ ਕਿਹਾ ਤਾ ਕਿ ਵੈਲਡਿੰਗ ਵਾਲੇ ਭਾਈ ਨੇ ਕਿ 3 ਦਿਨ ਚ ਹੋ ਜੂ ਇਹ।
ਆਹੋ, 3-4 ਦਿਨ ਕਿਹਾ ਤਾ ਉਹਨੇ।
ਨਾ, ਉਹਦੇ ਪਰ ਕਿਆ ਵੀ ਲਿਖਿਆ ਹੋਇਆ ਤਾਂ ਵੀ ਤੁਹਾਨੂੰ ਪਛਾਣ ਦੀ ਵੀ ਇਹੀ ਹੈ ਵੀ 9 ਫੁੱਟ।
ਉਹ ਮਹਾ ਲਿਖਿਆ ਹੋਇਆ ਹੈਗਾ ਤਾਂ ਹੁਣ ਬਾਕੀ ਰੱਬ ਜਾਖਾ ਹੈ ਹੁਣ।
ਹੁਣ ਆਪਣੇ ਆਪਣੇ ਜਾਣ ਤੋਂ ਤਾਂ ਪਹਿਲਾਂ ਹੀ ਲਿਖਿਆ ਹੋਇਆ ਤਾਂ ਸਾਈਡਾਂ ਤੇ ਵੀ ਤੇ ਮੂਹਰੇ ਵੀ।
ਥੋੜ੍ਹਾ ਝੂਠ ਬੋਲਣ ਲੱਗਿਆ ਕੋਈ। ਹੁਣ ਨਾਂ ਤਾਂ ਕਿਸੇ ਪਰ ਵੀ ਨਹੀਂ ਲਿਖਿਆ ਹੁੰਦਾ, ਇਹੀ ਲੋਗੋ ਹੁੰਦੇ ਆ, ਨਾਂ ਤਾਂ ਬਾਅਦ ਚ ਲਿਖ ਹੋਣੇ ਆ ਸਟਿੱਕਰਾਂ 'ਚ।
ਠੀਕ ਹੈ, ਚੱਲ ਵਧੀਆ।
ਉਹ ਵੀ 5 ਮਹੀਨੇ ਗਏ ਅੱਜ ਪੂਰੇ।
ਹਾਂਜੀ।
ਹਾਂ।
ਅੱਜ ਦੇ ਦਿਨ ਸਾਈ ਦੇ ਕੇ ਆਏ ਤੇ 25।
25 ਫਰਵਰੀ ਨੂੰ।
25 ਫਰਵਰੀ ਨੂੰ।
ਹਾਂ। ਅੱਜ 5 ਮਹੀਨੇ ਹੋ ਗਏ।
5 ਮਹੀਨੇ ਹੋ ਗਏ।
ਚਲ ਠੀਕ ਹੈ।
ਵਿੱਚ ਨੂੰ ਸਾਤੇ ਵੀ ਨਹੀਂ ਜਾ ਹੋਇਆ, ਆਪਾਂ ਵੀ 20 ਤਰੀਕ ਨੂੰ ਗਏ ਆ।
10 ਜੁਲਾਈ ਨੂੰ ਗਏ ਆਪਾਂ।
ਕੋਈ ਨਹੀਂ ਤਾਂ।
ਜੇ ਇਹੀ ਆਪਾਂ ਪਿਛਲੀ 10 ਨੂੰ ਜਾ ਆਉਂਦੇ,
ਅੱਜ ਹੋਣਾ ਤਾਂ ਉਰੇ ਫਿਰ।
ਹੋਰ ਛੇਤੀ ਕੰਮ ਹੋ ਜਾਣਾ।
ਅਜੇ ਤੱਕ, ਹੁਣ ਤੱਕ ਮਿਲ ਜਾਣਾ।
ਫੇਰ ਜਾਏ ਹੋ।
ਅੱਜ ਤਾਂ ਮੈਂ ਤਾਂ ਹੈਪੀ ਨੂੰ ਆਖਦਾ ਤਾਂ ਮੈਂ ਦੇਖ ਲੈ ਬਾਪੂ ਨੂੰ ਗੈਲ ਲਿਆ ਜਾਂ ਸਾਲ ਦਿੱਲੀ ਲਾ ਕੇ ਆਏ ਤਾਂ ਹੁਣ ਤੁਹਾਡੇ ਕੋਲ ਲਵਾ ਦਿੰਦੇ ਜੇ ਲਾਉਣੇ ਆ ਤੇ, ਪਰ ਕੰਮ ਚੱਲਦਾ, ਜ਼ਰੂਰੀ ਲਾਉਣਾ।
ਠੀਕ ਹੈ, ਚਲੋ।
ਚੱਲ ਥੋੜਾ ਜਿਹਾ ਕੰਮ ਨਿਬੜਦਾ
ਜੇ ਸਰਦਾ।
ਵਧੀਆ। ਵਧੀਆ ਚੱਲਦਾ ਖਾਸੀ ਘੜੀ ਦੇਖ ਕੇ।
ਬਾਈਕ ਨੂੰ ਹੁਣ ਹੋ ਜਾਣਾ।
ਹੁਣ ਇੱਕ ਨੂੰ ਜਾਵਾਂਗੇ 8ਵੇਂ ਨੂੰ, 8ਵਾਂ ਕਿਹੜੇ ਦੂਰ ਆ, 15 ਦਿਨ ਆ ਗਿਣਨੇ ਐਂ ਲੰਘ ਗਏ। 8 ਵੀ ਲੰਘ ਜਾਣੇ।
8ਵੇਂ ਨੂੰ ਫੇਰ ਜਾਏ।
8ਵੇਂ ਨੂੰ ਫੇਰ ਜਾਏ।
ਹੋਰ ਜੀ।
ਚੱਲ। ਉੱਤੇ ਬਾਬਾ ਤਾਂ ਅੱਜ ਇਹ ਕਹਿੰਦਾ ਲੈਣੇ ਆਇਓ, ਫੇਰ ਕਹਿੰਦਾ ਚੱਲ ਇੱਕ ਵਾਰੀ ਰੰਗ ਤੇ ਪਹਿਲਾਂ ਦੇਖ ਜੀ। ਮੈਂ ਠੀਕ ਆ, ਚੱਲ ਰੰਗ ਤੇ ਪਹਿਲਾਂ ਗੇੜਾ ਮਾਰ ਦੂੰਗੇ ਇੱਕ ਵਾਰੀ।
ਲੈਣ ਤਾਂ ਉਦੋਂ ਹੋ ਜਾਂਦਾ ਹੈ, ਤਿਆਰ ਹੋ ਗਿਆ ਪੂਰਾ।
ਤਿਆਰ ਹੋ ਜੀ ਦੇਣਾ, ਹੁਣ ਉਹ ਥੋੜੋ ਐਵੇਂ ਤੈਨੂੰ ਘਰ ਨੂੰ ਤੋਰ ਦੇਣਾ, ਘਰ ਆ ਕੇ ਤਿਆਰ ਕਰਕੇ ਜਾਉਂਗੇ ਉਹ।
ਨਹੀਂ ਆਏ ਨਾ ਫਿਰ ਸ਼ਾਮ ਨੂੰ ਵੀ ਸਾਜਰੇ ਤੋਰ ਦੇ।
ਚੱਲ ਕੋਈ ਨਹੀਂ, ਜੇ ਹਨੇਰਾ ਹੋ ਗਿਆ ਦੂਏ ਦਿਨ ਆ ਜਾਊਗਾ, ਉਹਨਾਂ ਕਹਿਣਾ ਭਾਈ ਇੱਥੇ ਰੱਖ ਲਓ, ਉਹਨਾਂ ਨੇ ਕਿਆ ਰੱਖਣਾ, ਜਾਂ ਜਾਣੇ 15-20 ਜਣਿਆਂ ਨੇ। ਉਹਨਾਂ ਨੇ ਤਾਂ ਆਪ ਤੋਰਨਾ ਸਾਜਰੇ ਵੀ ਜਾਓ ਕਿੱਥੇ, ਸ਼ਾਮ ਦੀ ਰੋਟੀ ਇਹਨਾਂ ਨੂੰ ਪਕਾਉਂਗੇ।
ਆਹੋ, ਠੀਕ ਹੈ।
ਹਾਂ। ਬੰਦੇ ਵੀ ਦੇਖਣੇ ਕਿੰਨੇ ਕੁ ਜਾਣੇ। ਉਹ ਹਿਸਾਬ ਕਿਆ ਲੱਗ, ਫਿਰ ਉਹਨਾਂ ਨੇ ਥੋੜਾ ਰੱਖਣਾ, ਉਹਨਾਂ ਨੇ ਕਹਿਣਾ ਜਾਓ ਬਾਬਾ, ਸਾਜਰੇ ਜਾਓ।
ਹੁਣ ਤਾਂ ਚਾਹ ਵੀ ਹੋ ਜਾਣੀ ਫਿਰ 15 ਜਣਿਆਂ ਦੀ।
ਜਾਂ ਫਿਰ ਰਾਤ ਨੂੰ 9 ਵਜੇ ਤੁਰੇ, ਜਾਂ ਜਮਾਂ ਹੀ ਸ਼ਾਂਤੀ ਹੋ ਗਈ ਰੋਡ ਪਰ। ਉਹ ਰੋਡ ਪਰ ਤਾਂ ਇੰਨੀ ਟ੍ਰੈਫਿਕ ਹੁਣ ਵੀ ਨਹੀਂ ਹੈਗੀ, ਆਪਾਂ ਦੇਖਿਆ ਹੀ ਆ।
ਘੱਟੇ
ਬਹੁਤ ਵਧੀਆ ਰੋਡ ਠੀਕ ਆ, ਉਹ ਟ੍ਰੈਫਿਕ ਨਹੀਂ ਹੋਊ, ਉਹ ਤਾਂ ਸਿੱਧਾ ਹੀ ਰੋਡ ਆ।
ਰੋਡ ਵਧੀਆ।
ਆ ਸਰ, ਫਿਲੌਰ ਤੱਕ ਇਹ ਟ੍ਰੈਫਿਕ
ਬਾ ਉੱਥੇ ਜੇ ਆਉਂਦੀ ਆ, ਪੁਲ ਜੇ ਕੋਲ, ਹਾਂ।
ਉਹ ਥੋੜੀ ਜਿਹੀ ਜਿੱਥੇ ਹੇਠਾਂ ਨੂੰ ਲੰਘਦੇ ਆ।
ਹਾਂ, ਫਿਲੌਰ।
ਹਾਂ, ਉੱਥੇ।
ਉਰਲੇ ਪਾਸੇ ਰਾਹ ਨੂੰ ਆ ਕੇ ਤਾਂ ਬਾਰੇ ਬਾਰ ਮੁੜ ਹੋ ਜਾਂਦਾ।
ਬਾਹਰ, ਬਾਹਰ।
ਮਾਛੀਵਾੜੇ ਵੀ ਨਹੀਂ ਹੈਗੀ, ਆਹ ਨਹਿਰ ਪਰ ਵੀ ਨਹੀਂ ਹੈਗੀ ਆਪਣੇ।
ਨਹਿਰ ਤਾਂ ਇਹ ਵਧੀਆ, ਐਨ ਪੂਰਾ ਸਿੱਧਾ ਰਸਤਾ।
ਹਾਂ, ਸਿਰੇ ਤੇ ਸਿਰੇ ਤੱਕ ਠੀਕ ਆ। ਹਾਂ।
ਚੱਲ, ਗੇੜਾ ਮਾਰ ਕੇ ਆਈਏ, ਦੇਖ ਕੇ ਆਈਏ ਇੱਧਰ ਬਾਹਰ।
ਠੀਕ।
ਬਾਪੂ ਨੂੰ ਦਿਖਾ ਲਿਆ ਹੁਣ, ਹੁਣ ਜਿੱਦਣ ਲੈਣ ਜਾਊਂਗਾ ਉਦੋਂ ਚੱਲੀ।
ਨਾ ਮੈਂ ਨਹੀਂ ਜਾਣਾ। ਛੱਡ ਪਰੇ, ਕਿਆ ਕਰਨਾ, ਤੁਸੀਂ ਜਾਓ।
ਲੈ।
ਬਾਬਾ ਦਾ ਜਾਇਆ ਇੱਕ ਵਾਰ, ਕਿਆ ਕਰਨਾ।
ਥੱਕ ਗਏ ਅੱਜ।
ਹੈਂ? ਤੇ ਫਿਰ ਹੁਣ ਤੁਸੀਂ
ਜਿੱਦਣ ਲੈਣ ਜਾਊਂਗਾ ਉਦੋਂ ਤੂੰ ਵੀ ਚੱਲੀ ਗਏ ਲੈ, ਹੋਰ।
ਲੈ ਲੈਣਾ, ਮਨਾ ਲੈਣਾ ਮੈਂ ਭਾਬੀ ਨੂੰ ਆਪੇ।
ਰਾਤ ਵੀ ਤਾਂ ਇਹਨੀ ਤੈਂ ਹੀ ਕਿਹਾ ਤਾ।
ਹਾਂ, ਉਦਣ ਵੀ ਮਨਾ ਲੈਣਾ।
ਮੈਂ ਦੇਖ ਇੱਕ ਫਿਰ ਮੈਂ ਤਾਂ ਆਇਆ ਤਾਂ, ਹੁਣ ਜੇ ਜ਼ਿਆਦਾ ਕਰੋਗੇ ਫਿਰ ਸ਼ਹਿਰਾ ਭਰਨਾ ਲੈ ਜੂਗੇ ਆਪਣੇ ਜੀ ਕਰਨਾ। ਹੋ।
ਹਾਂਜੀ।
ਹੈਂ?
ਉਹ ਤਾਂ ਹੈ ਹੀ।
ਫਿਰ ਬਹਿ ਜੂਗੇ ਉੱਥੇ ਚਾਰ ਦਿਨ ਬਾਅਦ।
ਨਾ, ਹੁਣ ਤਾਂ ਨਹੀਂ ਜ਼ਰੂਰਤ।
ਨਾ, ਹੁਣ ਤਾਂ ਠੀਕ ਆ।
ਹਾਂ, ਠੀਕ, ਹੁਣ ਮੈਂ ਫਿਰ ਕੀ ਕਰਨਾ।
ਹਾਂ, ਹੁਣ ਤਾਂ ਠੀਕ ਆ।
ਦੇਖ ਲਈ, ਮਰਜ਼ੀ ਤੇਰੀ।
ਆਹੋ।
ਨਾ ਕਮਾ ਲੈ ਜਾਣਾ, ਮਨਾ ਲੈਣਾ ਮੈਂ ਆਪੇ।
ਸਿਆਣੇ ਆਦਮੀ ਨੇ ਕੀ ਕਰਨਾ।
ਫੋਟੋ ਵੀ ਲਾਉਣੀ ਹੈ ਤੇਰੀ, ਸਾਰੇ ਜਣਿਆਂ ਦੀ ਖੜਿਆਂ ਦੀ ਜੇ ਬਣ ਗਈ।
ਚੱਲ, ਦੇਖ ਲਿਓ, ਕਰ ਲਿਓ। ਜਿੱਕਣਾ ਮਰਜ਼ੀ ਕਰ ਲਿਓ।
ਟੂਲ ਬਾਕਸ ਤੇ?
ਚੱਲ ਦੇਖਦੇ ਆ ਜਿੱਕਣਾ ਲੋਟ ਆਇਆ।
ਹਾਂ, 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 ਵਧੀਆ।
ਮੌਸਮ ਠੰਡਾ ਜਿਹਾ ਹੋ ਜਾਵੇ।
ਈਜ਼ੀ ਲਵਾਈ ਹੁਣ ਫੋਟੋ ਤਾਂ।
ਨਾਲ ਤਾਂ ਤੁਹਾਡਾ ਹੀ ਲਿਖਾਉਣਾ।
ਹਾਂ।
ਫੋਟੋ ਕਿ ਚੰਗੀ ਲੱਗਦੀ ਆ।
ਫੋਟੋ ਆਪਣੇ ਔਕਣਾ ਥੋੜੀ।
ਉਹ ਤਾਂ ਉਹ ਸਾਰੇ ਜਣੇ ਦੀ ਮੈਂ ਦੇਖਿਆ, ਉਹਨਾਂ ਨੇ ਬਣਾ ਕੇ ਟਰਾਲੇ ਦੇ ਉਹਦੇ ਪਰ ਲਾਈ ਹੋਈ ਸੀ।
ਹਾਂ, ਟੂਲ ਬਾਕਸ ਤੇ।
ਟੂਲ ਬਾਕਸ ਤੇ ਜਿੰਨੇ ਜਣੇ ਲੈਣ ਗਏ ਵੇ ਆ ਉਹਨਾਂ ਦੀ।
ਉਹ ਵੀ ਠੀਕ ਆ, ਵਧੀਆ ਲੱਗਦੀ ਆ।
ਦੇਖ ਲਾਂਗੇ ਕੱਟ ਕੇ ਜੇ ਲਾ ਕੇ। ਜਿੰਨੇ ਜਣੇ ਲੈਣ ਗਏ ਆ, ਸਾਰਿਆਂ ਦੀ ਖਿੱਚ ਕੇ ਫੋਟੋ ਲਾਈ ਵੀ।
ਚਲ ਦੇਖ ਲਈਏ।
ਚੱਲ ਦੇਖਦੇ ਆ ਬਾਕੀ, ਆ ਗਈ ਪਹਿਲੀ ਨੂੰ ਗੇੜਾ ਮਾਰ ਕੇ ਆਵਾਂਗੇ, ਫੇਰ ਦੇਖਾਂਗੇ।
ਹਾਂ, ਪਹਿਲੀ
ਬਾ ਅਗਲੇ ਸ਼ੁੱਕਰਵਾਰ ਨੂੰ।
ਜੁਲਾਈ, ਜੂਨ, ਅਗਸਤ, ਹਾਂ?
ਹਾਂਜੀ, 1 ਅਗਸਤ ਨੂੰ।
ਚਲ ਠੀਕ ਆ। ਅਗਸਤ ਵਿੱਚ ਬਸ ਆ ਜਾਣਾ। ਅਗਸਤ ਦਾ ਤਾਂ ਹੋਣਾ ਚਾਹੀਦਾ।
ਚੱਲ ਠੀਕ ਹੈ।
ਹੈਂ?
ਹੋਰ ਫਿਰ?
ਸਤਿ ਸ੍ਰੀ ਅਕਾਲ ਜੀ।
ਇਹ ਗੁੱਸੇ ਹੋਇਆ ਵਾ ਲੱਗਦਾ ਮੈਨੂੰ।
ਕੌਣ?
ਨਾ, ਮੈਂ
ਗੁੱਸੇ ਕਾਹਦੇ? ਗੁੱਸੇ ਕਾਹਦੇ ਹੋਣਾ? ਗਰਮੀ ਜ਼ਿਆਦਾ ਹੈ, ਗਰਮੀ ਦਾ ਕਹਿੰਦੇ ਫਿਰ ਗੁੱਸਾ ਹੀ ਆਉਂਦਾ ਗਰਮੀ 'ਚ।
ਟਰਾਲਾ ਧਰਤਾ ਉਹਨਾਂ ਨੇ।
ਧਰਤਾ?
ਹਾਂ।
ਅੱਜ ਧਰਿਆ?
ਨਾ, ਨਾ। ਹਾਂ। ਲੋਗੋ ਲੂਗੋ ਜੇ ਲਾਤੇ ਮਾਹਲ ਫਾਰਮ ਦੇ।
ਹਾਂ।
ਬਾੜ ਬੂੜ ਬਣਾਤੀ, ਸਾਰਾ ਕੁਝ ਕਰਤਾ ਰੈਡੀ, ਤਕਰੀਬਨ ਪਹਿਲੀ ਤਰੀਕ ਤੱਕ ਹੋ ਜਾਊਗਾ।
ਐ ਪਹਿਲੀ ਨਹੀਂ। ਤੂੰ ਤਾਂ ਆਇਆ ਸਮਝ ਲੈ।
8ਵੇਂ ਨੂੰ ਕਹਿੰਦਾ ਆ ਜਿਓ। ਹਾਂ। ਵੀ ਆਪਣਾ ਦੇਖ ਜਿਓ ਰੰਗ ਤੇ ਪਹਿਲਾਂ।
ਰੰਗ ਤੇ ਬਿਨਾ ਪਹਿਲਾਂ।
ਹਾਂ।
ਠੀਕ ਹੈ।
ਅੱਜ ਵੀ ਲੋਗੋ ਲੂਗੋ ਤਾਂ ਲੱਗੇ ਵੇ ਤੇ ਮਾਹਲ ਫਾਰਮ ਦੇ। ਹੋਰ ਸਾਰਾ ਕੁਝ ਲਿਖਿਆ ਵਾ ਤਾਂ ਉੱਪਰ ਜਿੱਕਣਾ ਆਪਣਾ ਏ।
ਆਹੋ, ਜਿੱਕਣਾ ਜਿੱਕਣਾ ਲਿਖਾਉਣਾ ਦਾ।
ਸਟਾਈਲ ਸਾਈਡਾਂ ਸਟਿੱਕਰ ਸਟੁੱਕਰ ਜੇ ਲਾਤੇ ਤੇ।
ਠੀਕ ਹੈ।
ਹੁਣ ਹੌਸਲਾ ਤਾਂ ਹੋ ਗਿਆ ਵੀ ਚੱਲ ਧਰਿਆ ਵਾ।
ਆ ਨਹੀਂ ਤਾਂ ਲੈ ਕੇ ਦੇਖਾ ਬਾਪੂ ਨੂੰ ਨਾਲ।
ਹਾਂ, ਮੈਂ ਤਾਂ ਹੱਸਦਾ ਤੈਨੂੰ, ਮੈਂ ਦੇਖ ਲਾ ਬਾਪੂ ਲਿਆਂਦਾ ਭਾਈ।
ਲਿਆਂਦਾ ਮੈਂ ਕਿਹਾ ਉਰੀ ਛੱਡ ਕੇ ਜਾਣਾ ਮੈਂ ਵੀ।
ਬਾਪੂ ਤਾਂ ਕਹਿੰਦਾ ਕੱਪੜੇ ਤਾਂ ਲੈ ਕੇ ਦੇ, ਕਹਿੰਦਾ ਚਾਰ ਕਛਹਿਰਾ ਫੜਾ ਜਿਓ, ਇੱਕ ਤੌਲੀਆ ਫੜਾ ਜਿਓ, ਇੱਕ ਚਾਦਰ ਦੇ ਜਿਓ ਕਹਿੰਦਾ।
ਇੱਥੇ ਮਿਲ ਜਾਣਾ।
3, 4, 5 ਤਰੀਕ ਤੱਕ ਕਹਿੰਦਾ ਵੀ ਲੈ ਜਿਓ।
ਠੀਕ ਹੈ।
ਲੋਗੋ ਲਾ ਕੇ ਫਿਰ ਬਣ ਗਿਆ।
ਵੀ ਪਹਿਲਾਂ ਤੁਹਾਡਾ ਰੰਗ ਤੇ ਪਹਿਲਾਂ ਗੇੜਾ ਮਾਰ ਜਿਓ ਕਹਿੰਦਾ ਇੱਕ ਵਾਰੀ।
ਠੀਕ ਆ।
ਵੀ ਜਿਹੜਾ ਕੋਈ ਲੋਹਾ ਲੂਹਾ ਲਾਉਣਾ ਆਪਣਾ।
ਉਹ ਤਾਂ ਮਰਾਉਣਾ ਵੀ ਚਾਹੀਦਾ ਨਹੀਂ।
ਉਹ ਤਾਂ ਅੱਜ ਵੀ ਦੇਖਿਆ ਚੱਲ ਆਏ ਤਾਂ। ਉਹ ਕਹਿੰਦਾ ਵੀ ਜੇ ਹੋਰ ਕੋਈ ਚੀਜ਼ ਲਾਉਣੀ ਆ ਜਿੱਥੇ ਆਪਣੀ ਕੋਈ ਰਹਿੰਦੀ ਹੋਈ।
ਦੇ ਉੱਪਰ ਥੋੜਾ ਲੱਗਣੀ ਹੈ।
ਹਾਂ, ਉਹ ਕਹਿੰਦਾ ਵੀ ਪਹਿਲਾਂ ਲਵਾ ਲਿਓ।
ਪਹਿਲਾਂ ਹੀ ਲੱਗਣੀ ਬਾਈ ਉਦੋਂ।
ਉਹ ਕਹਿੰਦਾ ਵੀ ਰੰਗ ਤੇ ਪਹਿਲਾਂ ਇੱਕ ਵਾਰੀ ਗੇੜਾ ਮਾਰ ਜਿਓ, ਚੈੱਕ ਕਰ ਜਿਓ ਆਪਣਾ, ਜੇ ਕੋਈ ਚੀਜ਼ ਲਾਉਣੀ ਆ ਕੁਛ ਵੀ ਆਪਣਾ ਦੇਖ ਕੇ ਲਵਾ ਲਿਓ। ਹਾਂ, ਉਹੀ ਕਹਿੰਦਾ ਮੈਂ। ਮੈਂ ਕਿਹਾ ਵੀ ਕੋਈ ਨਹੀਂ ਭਾਈ। ਪਹਿਲੀ ਨੂੰ ਕਹਿੰਦਾ ਅੱਠਵੇਂ ਦਿਨ ਆ ਜਿਓ, ਮੈਂ ਚੱਲ ਅੱਠਵੇਂ ਨੂੰ ਆ ਗਿਆ, ਅੱਠਵਾਂ ਕਿਹੜੇ ਦੂਰ ਆ।
8 ਆ ਮੰਨ ਕੇ ਚੱਲ ਤੂੰ।
ਅੱਜ ਤੇ ਅੱਠਵੇਂ ਨੂੰ ਪਹਿਲੀ ਆ।
ਅੱਜ ਕਾ ਤਰੀਕ ਹੋ ਗਈ?
25।
25 ਹੋ ਗਈ, 8 ਯਾਨੀ 8 ਪੇ ਥਾਈਂ ਰੰਗ ਕਰਨਾ ਉਹਨਾਂ ਨੇ ਫਿਰ ਉਹਦੇ ਬਾਅਦ।
ਹਾਂ, ਉਹਤੇ ਬਾਅਦ ਰੰਗ ਰਹਿ ਜੂਗਾ ਕੱਲਾ ਬਸ।
ਬਸ ਫਿਰ। ਪਰ ਰੰਗ ਨੂੰ ਤਾਂ 2-3 ਦਿਨ ਮੈਂ।
ਹਾਂ, 3 ਦਿਨ ਕਿਹਾ ਉਹਨੇ ਰੰਗ ਨੂੰ।
ਬਸ ਫਿਰ।
3-4 ਦਿਨ ਚ ਰੰਗ।
ਹੁਣ ਹਵਾ ਚੱਲੀ ਆ ਸਵੇਰ ਦਾ, ਥੋੜੀ ਮਰ
ਸਵੇਰ ਦਾ ਗਰਮੈਸ਼ ਕਰੀ ਪਈ ਆ, ਸਾਡੀ ਬੱਸ ਹੋ ਲਈ।
ਪੰਮੇ ਦੇ ਨਾਲ ਆਈ ਆ ਵਾ।
ਸਾਡੀ ਬੱਸ ਹੋ ਲਈ ਉੱਥੇ।
ਅੱਗ ਲੱਗੀ ਵੀ ਸਾਲੀ।
ਗੱਡੀ ਦਾ ਏਸੀ ਘੱਟ ਕੰਮ ਕਰਦਾ ਤਾਂ। ਆਹ।
ਹੁਣ ਬੁੱਲਾ ਆਇਆ ਲੜਾ, ਉੱਥੇ ਵੀ ਨਹੀਂ ਹਵਾ ਲੱਗਦੀ।
ਬੋਲਾ ਅੱਜ ਬੜੀ ਸਾਝਰੇ ਫਿਰਦਾ।
ਸਾਲੀ ਜੀਰੀ ਤੁਰ ਗਈ ਆ ਜੀਆਂ।
ਲੈ ਕਹਿੰਦਾ ਤੁਰਦੀ ਨਹੀਂ ਦੱਸ ਆਹ।
ਇਹ ਤਾਂ ਵੱਜ ਗਏ ਬੋਲੋ ਸਾਝਰੇ।
6 ਵੱਜ ਗਏ।
ਹਾਂ, 5:45 ਹੋ ਗਏ।
ਆਹਾ, ਕਹਿੰਦਾ ਤੁਰਦੀ ਨਹੀਂ ਦੱਸ।
ਕਿਆ? ਜੀਰੀ। ਵੀ ਉਹ ਪਾਣੀ ਸੁਕਾ ਦੇ ਮਾਈਕੀ ਦਾ ਇੱਕ ਵਾਰੀ।
ਮੈਂ ਕਾਹਨੂੰ ਸੁਕਾਉਣਾ, ਰਹਿਣ ਦੋ।
ਬਹੁਤ ਹੋਇਆ ਬਾਈ ਦਾ। ਸੁੱਕਦਾ ਹੀ ਨਹੀਂ, ਅਸੀਂ ਕਿਆ ਕਰੀਏ?
ਕੱਢ ਦੋ ਉਧਰ ਨੂੰ।
ਨਿਕਲਦਾ ਨਹੀਂ ਕਿਧਰੇ ਨੂੰ।
ਉਹੀ ਜੀ ਤੁਰੀ ਨਹੀਂ ਜੀਰੀ।
ਉਹ ਸਰਵੀ ਤਾਂ ਉਹਦੇ ਚ ਨਿਕਲ ਜਾਣਾ ਸ਼ੀਰੇ ਵਾਲੇ ਚ ਨੂੰ।
ਉੱਧਰ ਵੀ ਸਭ ਉੱਚੇ ਹੀ ਹੋਣਾ।
ਲੈ ਹਾਂ।
ਹੁਣ ਚੁੱਭੀਆਂ ਰਹਿ ਗਈਆਂ, ਕੱਲ ਨੂੰ ਨਾ ਲਾਏ ਸੁੱਕ ਜਾਣਾ।
ਬਸ ਸੁਕਾ ਦੇ ਕੱਲ ਨੂੰ ਇਹਨੂੰ।
ਸੁਕਾ ਦੇਣਾ, ਕੱਲ ਨੂੰ ਵੀ ਲਾਉਣਾ, ਪਰਸੋਂ ਨੂੰ ਵੀ ਲਾਉਣਾ, ਤੇੜ ਪਾ ਲੈਣੀ ਇੱਕ ਵਾਰੀ।
ਹਾਂ, ਸੁਕਾ ਕੇ ਫੇਰ ਲਾਈ।
ਇੱਥੇ ਤਾਂ ਕਿਹੜੇ ਪਾਣੀ ਉਹ ਹੈ।
ਨਾ ਦੇਖ ਲੈ ਰੰਗ ਹੁਣ ਨੀਲਾ ਹੀ ਕਰਾਈ ਕਿ ਤੇਰੇ ਨਾਲ ਦਾ ਲਾਲ ਕਰਾ ਦਈਏ?
ਹਾਂ ਬਾਈ, ਆਪਾਂ ਨੀ ਉਹ ਵੀ ਕਹਿੰਦੇ।
ਲੈ ਐਸਾ ਸੱਤ ਨਹੀਂ ਫਿਰ
ਮੇਰੇ ਨਾਲ ਦਾ ਹੁਣ ਤਾਂ ਜ਼ਰੂਰ ਕਰਾਉਣਾ, ਜਾਂ ਨੀਲਾ ਕਰਾਉਣ ਲੱਗਿਆ ਆਪਣਾ ਕਰਾ ਲੈ।
ਪਹਿਲਾਂ ਤੈਂ ਵੀ ਤਾਂ ਨੀਲਾ ਕਰਾਇਆ ਤਾ, ਮੈਨੂੰ ਦੇਖ।
ਮੈਂ ਤਾਂ ਹੀ ਬਦਲਤਾ ਵੀ ਪੰਮੇ ਵਾਲਾ ਨੀਲਾ ਮੈਂ ਬਦਲਤਾ। ਤੂੰ ਦੂਆ ਕਰਾ ਲੈ, ਮੈਂ ਨੀਲਾ ਕਰਾ ਲੈਂਦਾ ਏ। ਤੈਨੂੰ ਲਾਲ ਚਾਹੀਦਾ, ਤੂੰ ਕਰਾਉਣਾ।
ਨਾ, ਮੈਂ ਤਾਂ ਨੀਲਾ ਹੀ ਕਰਾਉਣਾ।
ਬਸ।
ਮੈਂ ਤਾਂ ਤੈਨੂੰ ਪੁੱਛਦਾ ਵੀ ਭਾਈ ਦੇਖ ਲੈ, ਫੇਰ ਨਾ ਕਹੀਂ।
ਮੈਂ ਨਾ ਫਿਰ ਮੈਂ ਨੀਲਾ ਕਰਾ ਦੂੰਗਾ।
ਤੇਰੇ ਨਾਲ ਦਾ ਕਰਾ ਲੈਂਦੇ ਆ। ਹਾਂ।
ਜੇ ਤੇਰਾ ਲਾਲ ਪਰ ਮਨ ਮੈਂ ਤਾਂ
ਨਾ ਮੇਰਾ, ਮੈਂ ਤਾਂ ਨੀਲਾ ਹੀ ਕਿਹਾ ਉਹਨੂੰ।
ਬਸ।
ਕਾਲਾ ਹੀ ਬੈੱਡ ਕਹਿ ਤਾ, ਕਾਲੀ ਉਹ ਜਾਲੀ ਹੋ ਜਾਣੀ।
ਨੂੰ ਦੂਆ ਕਰਾਉਣਾ ਦਾ।
ਕਿਹੜਾ?
ਸਾਲਾ ਕਿਆ ਕਹਿੰਦੇ ਇਹਨੂੰ? ਮੈਟ।
ਉਹ ਤਾਂ ਮੈਟੇ ਕਰਦੇ ਆ।
ਚਮਕੀਲਾ ਨਹੀਂ ਕਰਦੇ, ਮੈਟੇ ਕਰਦੇ।
ਮੈਟ ਚਾਹੀਦਾ।
ਉਹ ਤਾਂ ਮੈਟੇ ਕਰਦੇ ਆ।
ਮੈਟ ਦੀ ਸਫਾਈ ਜ਼ਿਆਦਾ ਹੈ।
ਤਾਂ ਕੋਈ ਨਹੀਂ, ਆ ਗਏ ਵੀ ਪਹਿਲੀ ਵੀ, ਪਹਿਲੀ ਕਿਹੜੇ ਦੂਰ ਆ।
ਭਾਈ, ਧਾਨਾਂ ਦੇ ਪਹਿਲਾਂ ਆ ਜਾਣੇ ਯਾਰ, 2 ਦਿਨ।
ਧਾਨ ਤਾਂ ਬਹੁਤ ਦੂਰ ਆ ਹਲੇ।
ਬਸ ਫਿਰ ਆ ਜਾਣੇ, ਬਸ ਫਿਰ ਆਏ ਜਾਣੇ।
ਮੈਂ ਦੇਖਿਆ ਹਲੇ ਉਹ ਮਤਲਬ ਉਹਨਾਂ ਰੌਣਕ, ਭੀੜ ਭੜੱਕਾ ਨਹੀਂ ਪੈਂਦਾ ਹਜੇ ਲੋਕਾਂ ਦਾ।
ਹਾਂ।
ਕੰਮ ਚੱਲਦਾ ਉਹਨਾਂ ਦਾ ਆਪਣਾ, ਪਰ ਲੋਕਾਂ ਦਾ ਭੀੜ ਭੜੱਕਾ ਨਹੀਂ ਹੈਗਾ ਹਲੇ।
ਭੜੱਕਾ ਲੋਕਾਂ ਦਾ ਸੀਜ਼ਨ ਦੇ ਨੇੜੇ।
ਕਹਿੰਦਾ ਸੀਜ਼ਨ ਦੇ ਨੇੜੇ ਆ ਕੇ ਦੇਖੀਂ ਬਾਈ, ਫਿਰ ਭੀੜ ਭੜੱਕਾ ਪੈਂਦਾ ਕਹਿੰਦਾ।
ਅਗਲਾ ਆੜ੍ਹਤੀ ਤੇ ਪੈਸੇ ਫੜਨੇ ਤੇ ਵੀ ਡਰਦਾ, ਹਰੇਕ ਬੰਦੇ ਕੋਲ ਪੈਸੇ ਹੁੰਦੇ ਨੀ। ਅਗਲਾ ਕਹਿੰਦਾ ਸਾਲਾ ਵਿਆਜ ਪਾ ਪੈਣਾ, ਨੇੜੇ ਆ ਕੇ ਦੇਖੂਗੇ।
ਹਾਂ, ਨੇੜੇ ਦੇਖਦੇ ਆ।
ਮਹੀਨਾ ਪਹਿਲਾਂ।
ਕਹਿੰਦਾ ਫੇਰ ਦੇਖੀਂ ਯਾਰ, ਜੀਰੀ ਦਾ ਸੀਜ਼ਨ ਆਉਣਾ ਨਾ, ਵੀ ਦੇਖਿਆ ਵੀ 10 ਕੁ ਦਿਨ ਤੱਕ ਜੀਰੀ ਆ।
ਹਾਂ।
ਕਹਿੰਦਾ ਫੇਰ ਦੇਖੀਂ ਤੇ ਕਿੱਕਣਾ ਆਉਣਾ।
ਆਓ ਫਿਰ।
ਫੇਰ ਭੀੜ ਹੁੰਦੀ ਆ। ਹਲੇ ਤਾਂ ਨਾਰਮਲ ਤਾਂ ਉੱਥੇ। ਚੱਲ ਠੀਕ ਆ ਫਿਰ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਜਦ ਲਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਓਕੇ ਓਕੇ।